ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਰਾਜੇ ਰੂਟ ਵਰਡਸ ਦੀ। ਰੂਟ ਵਰਡਸ ਦੀ ਅੱਜ ਆਪਣੀ ਹੈਗੀ ਆ ਸੋਹਣਿਓ ਸੈਕਿੰਡ ਕਲਾਸ, ਠੀਕ ਹੈ ਜੀ। ਅੱਜ ਆਪਾਂ ਮੈਂ ਤੁਹਾਨੂੰ ਇਹਦੇ ਵਿੱਚ ਕੀ ਕਰਦੇ ਹੁੰਦੇ ਹਾਂ ਆਪਾਂ ਰੂਟ ਵਰਡਸ ਦੇ ਵਿੱਚ, ਇਹ 'ਚ ਆਪਾਂ ਇਹ ਕਰਦੇ ਹੁੰਦੇ ਹਾਂ ਕਿ ਕੋਈ ਆਪਾਂ ਇੱਕ ਸ਼ਬਦ ਚੱਕ ਲੈਂਦੇ ਹੁੰਦੇ ਹਾਂ, ਹੈ ਨਾ? ਉਹ ਸ਼ਬਦ ਦੇ ਰਿਲੇਟ ਜਿੰਨੇ ਵੀ ਸ਼ਬਦ ਹੁੰਦੇ ਆ, ਉਹਦਾ ਆਪਾਂ ਨੂੰ ਇੱਕ ਛੋਟਾ ਜਿਹਾ ਜਦੋਂ ਆਪਾਂ ਨੂੰ ਮੀਨਿੰਗ ਪਤਾ ਲੱਗ ਜਾਂਦਾ ਹੈ ਨਾ, ਉਹਦੇ ਨਾਲ ਆਪਾਂ ਨੂੰ ਸਾਰੇ ਸੈਂਟੈਂਸ ਦਾ ਜਿਹੜਾ ਮਤਲਬ ਹੈ ਉਹ ਕਲੀਅਰ ਹੋ ਜਾਂਦਾ ਹੈਗਾ, ਜਿਹਦੇ ਨਾਲ ਇਹ ਚੀਜ਼ ਆਪਣੀ ਵੋਕੈਬ ਦੇ ਵਿੱਚ ਵੀ ਵਧੀਆ ਰਹਿੰਦੀ ਹੈ। Antonym, synonym, one word, idiom, ਕਾਫੀ ਚੀਜ਼ਾਂ ਦੇ ਵਿੱਚ ਆਪਣੇ ਇਹ ਚੀਜ਼ ਕੰਮ ਆ ਜਾਂਦੀ ਹੈਗੀ, ਠੀਕ ਹੈ ਜੀ। ਅਤੇ ਤਾਂ ਕਰਕੇ ਇਹ ਚੀਜ਼ ਆਪਣੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜਿਹੜੇ ਬੱਚਿਆਂ ਨੂੰ ਵੋਕੈਬ ਨਹੀਂ ਆਉਂਦੀ, ਜਿਹੜੇ ਬੱਚਿਆਂ ਨੂੰ ਸਿਨੋਨੀਅਮ ਐਂਟੋਨੀਅਮ ਯਾਦ ਕਰਨ 'ਚ ਪ੍ਰੋਬਲਮ ਹੁੰਦੀ ਹੈ, ਉਹਨਾਂ ਵਾਸਤੇ ਕਲਾਸ ਸਭ ਤੋਂ ਜ਼ਿਆਦਾ ਸਫੀਸ਼ੀਐਂਟ ਹੈਗੀ। ਅੱਜ ਆਪਾਂ ਜਿਹੜਾ ਨਵਾਂ ਵਰਡ ਲੈ ਕੇ ਆਏ ਰਾਜੇ, ਉਹ ਹੈਗਾ ਸ਼ੋਪਿਸ, ਠੀਕ ਹੈ ਜੀ। ਮੇਰੇ ਕਹਿਣ ਦੇ ਵਿੱਚ ਕੋਈ ਫਰਕ ਪੈ ਸਕਦਾ ਅਗਰ ਤੁਹਾਡੇ ਤੁਹਾਡੇ 'ਚ ਕੋਈ ਬੱਚਾ ਇੰਗਲਿਸ਼ ਮੀਡੀਅਮ ਵਾਲਾ ਹੋਊ, ਉਹਨੂੰ ਲੱਗੂਗਾ, ਪਰ ਸਪੈਲਿੰਗ ਬਿਲਕੁਲ ਸਹੀ ਹੈ, ਠੀਕ ਹੈ ਜੀ। ਸ਼ੋਪਸ ਇਹਦਾ ਮੀਨਿੰਗ ਦਾ ਮਤਲਬ ਹੈਗਾ, ਠੀਕ ਹੈ ਜੀ। ਇਹ ਆਪਾਂ ਸ਼ਬਦ ਚੱਕਣਾ, ਇਹਦਾ ਮੀਨਿੰਗ ਹੈਗਾ ਵਿਜ਼ਡਮ। ਵਿਜ਼ਡਮ ਦਾ ਮਤਲਬ ਹੁੰਦਾ ਗਿਆਨ, ਠੀਕ ਹੈ ਜੀ। ਆਹ ਚੀਜ਼ ਬਾਰੇ ਆਪਾਂ ਡਿਸਕਸ਼ਨ ਕਰਨਾ ਅੱਜ। ਇਹਨਾਂ ਰਿਲੇਟਡ ਜਿੰਨੇ ਵੀ ਸ਼ਬਦ ਹੋਣਗੇ ਉਹਦੇ ਬਾਰੇ ਡਿਸਕਸ਼ਨ ਕਰਾਂਗੇ। ਨੀਚੇ ਦੇਖੋ ਜੀ, ਕਿਤਾਬਾਂ ਆਪਾਂ ਨੂੰ ਕੀ ਦਿੰਦੀਆਂ ਰਾਜੇ? ਕਿਤਾਬਾਂ ਆਪਾਂ ਨੂੰ ਕੀ ਦਿੰਦੀਆਂ? ਗਿਆਨ। ਕਿਤਾਬਾਂ ਆਪਾਂ ਨੂੰ ਕੀ ਦਿੰਦੀਆਂ? ਗਿਆਨ। ਗਿਆਨ ਨੂੰ ਇੰਗਲਿਸ਼ ਦੇ ਵਿੱਚ ਕੀ ਕਹਾਂਗੇ? ਵਿਜ਼ਡਮ, ਠੀਕ ਹੈ ਜੀ। ਇੱਥੋਂ ਤੁਹਾਨੂੰ ਇੱਕ ਸ਼ਬਦ ਦਾ ਪਤਾ ਲੱਗ ਗਿਆ ਕਿ ਜਿਹੜੇ ਸ਼ਬਦ ਦੀ ਮੈਂ ਗੱਲ ਕਰ ਰਿਹਾ ਹੈਗਾ, ਇਹ ਸ਼ਬਦ ਦਾ ਮਤਲਬ ਜਿੱਤੇ ਵੀ ਤੁਹਾਨੂੰ ਇਹ ਸ਼ਬਦ ਕਿਸੇ ਵੀ ਮੀਨਿੰਗ ਦੇ ਵਿੱਚ ਮਿਲ ਜੇ, ਇਹਦਾ ਮਤਲਬ ਕੀ ਹੋਊਗਾ ਜੀ? ਗਿਆਨ, ਠੀਕ ਹੈ ਜੀ। ਚਲੋ ਕਰਦੇ ਹਾਂ। ਆਹ ਲਿਖਿਆ ਹੋਇਆ ਦੇਖੋ ਜੀ, ਜੇ ਕਿਤੇ ਤੁਹਾਨੂੰ ਆਹ ਸ਼ਬਦ ਮਿਲਦਾ ਸੋਫਿਕ, ਹੁਣੇ ਤੁਹਾਨੂੰ ਕਰਵਾ ਕੇ ਗਿਆ ਮੈਂ, ਠੀਕ ਹੈ ਜੀ। ਤਾਂ ਇਹਦਾ ਮਤਲਬ ਦਾ ਫੁੱਲ ਆਫ ਵਿਜ਼ਡਮ, ਗਿਆਨ ਨਾਲ ਭਰਪੂਰ ਚੀਜ਼। ਇੰਟੈਲੈਕਚੁਅਲ, ਇੰਟੈਲੈਕਚੁਅਲ ਦਾ ਮਤਲਬ ਵੀ ਸੇਮ ਹੁੰਦਾ। ਇੰਟੈਲੈਕਚੁਅਲ ਸ਼ਬਦ ਤੁਹਾਨੂੰ ਸਿਨੋਨੀਮ ਐਂਟੋਨੀਅਮ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਲਿਖਿਆ ਮਿਲੂਗਾ, ਠੀਕ ਹੈ ਜੀ। ਇਹ ਸ਼ਬਦ ਕਲੀਅਰ ਹੋਣ ਲੱਗ ਗਏ ਨਾ। ਹੁਣ ਦੇਖੋ ਅਗਲਾ ਸ਼ਬਦ। ਹੁਣ ਅਗਲਾ ਸ਼ਬਦ ਵੀ ਜਮਾਂ ਸੇਮ ਟੂ ਸੇਮ ਹੈ, ਚਾਹੇ ਤੁਹਾਨੂੰ ਆਹ ਸ਼ਬਦ ਮਿਲ ਜੇ ਤਾਂ ਚਾਹੇ ਤੁਹਾਨੂੰ ਆਹ ਸ਼ਬਦ ਮਿਲ ਜੇ, ਆਪਾਂ ਨੂੰ ਕੀ ਚਾਹੀਦਾ ਹੈਗਾ? ਆਪਾਂ ਨੂੰ ਆਹ ਸ਼ਬਦ ਚਾਹੀਦਾ, ਠੀਕ ਹੈ ਜੀ। ਹੁਣ ਸ਼ੌਪ ਤੁਸੀਂ ਕਹੋਗੇ ਜੀ ਇੱਥੋਂ ਤੱਕ ਦਾ ਸ਼ਬਦ ਸੇਮ ਆ, ਗਾਹਾਂ ਅੱਗੇ ਹੋਈ ਜਾਵੇ, ਕੋਈ ਚੱਕਰ ਨਹੀਂ, ਠੀਕ ਹੈ। ਆਹ ਸ਼ਬਦ ਦਾ ਮਤਲਬ ਹੈਗਾ ਰਿਲੇਟਡ ਟੂ ਗਿਆਨ, ਗਿਆਨ ਨਾਲ ਸੰਬੰਧਿਤ, ਉਹ ਗਿਆਨ ਨਾਲ ਭਰਪੂਰ। ਗੱਲ ਗਿਆਨ ਦੀ ਤਾਂ ਆ ਰਹੀ ਹੈ। ਹੁਣ ਆਪਾਂ ਬਹੁਤ ਲੋਕਾਂ ਨੂੰ ਕਹਿ ਦਿੰਦੇ ਆ, ਯਾਰ ਤੂੰ ਤਾਂ ਵੀ ਫਿਲੋਸਫਰ ਬਣਿਆ ਫਿਰਦਾ, ਕਹਿ ਨਹੀਂ ਦਿੰਦੇ, ਤੂੰ ਬੜਾ ਸਿਆਣਾ ਵੀ ਫਿਲੋਸਫਰ ਬਣਦਾ, ਤੂੰ ਬੜਾ ਵੱਡਾ, ਠੀਕ ਹੈ। ਇਹ ਸ਼ਬਦ ਆਪਾਂ ਜੈਨੂਅਨ ਸੁਣਦੇ ਹਾਂ, ਤੂੰ ਬੜਾ ਵੱਡਾ ਫਿਲੋਸਫਰ ਆ ਫਲਾਨਾ। ਆਪਾਂ ਇਹ ਚੌੜ ਕਰਦੇ ਵੀ ਕਿਸੇ ਨੂੰ ਕਹਿੰਦੇ ਤੂੰ ਬੜਾ ਵੱਡਾ ਫਿਲੋਸਫਰ ਹੈਗਾ, ਮੱਤਾਂ ਦਿੰਦਾ ਲੋਕਾਂ ਨੂੰ। ਜਾਂ ਆਪਾਂ ਕਹਿੰਦੇ ਨਾ ਉਹ ਇਹ ਫਲਾਨਾ ਬੰਦਾ ਸੀ, ਉਹ ਬਹੁਤ ਵੱਡਾ ਫਿਲੋਸਫਰ ਸੀ, ਉਹਨੇ ਬਹੁਤ ਹਿਸਟਰੀ ਦੇ ਵਿੱਚ ਤਰੱਕੀ ਕੀਤੀ ਹੈ, ਠੀਕ ਹੈ ਜੀ। ਦੇਖੋ ਇਹਦੇ ਵਿੱਚ ਤੁਸੀਂ ਧਿਆਨ ਨਾਲ ਦੇਖੋ, ਆਹ ਪਿਆ ਸ਼ਬਦ ਸੋਫਰ। ਇਹ ਸ਼ਬਦ ਦਾ ਮਤਲਬ ਕੀ ਹੋਊਗਾ?
ਗਿਆਨ, ਵਿਜ਼ਡਮ। ਫਿਲੋ ਸ਼ਬਦ, ਫਿਲੋ ਸ਼ਬਦ ਤੁਹਾਨੂੰ ਬਹੁਤ ਮਿਲੂਗਾ ਅੱਗੇ ਜਾ ਕੇ। ਆਪਾਂ ਫਿਲੋ ਨਾਲ ਰਿਲੇਟਡ ਜਿੰਨੇ ਵੀ ਆਪਣੇ ਸ਼ਬਦ ਬਣਨਗੇ, ਫਿਲੋਮੈਨੀਆ, ਫਿਲਿਸਟ, ਠੀਕ ਹੈ, ਸਾਰੀਆਂ ਚੀਜ਼ਾਂ ਪੜਾਂਗੇ ਆਪਾਂ। ਫਿਲੋ ਕਿਤੇ ਵੀ ਸ਼ਬਦ ਮਿਲ ਜੇ, ਇਹਦਾ ਮਤਲਬ ਹੁੰਦਾ ਪਿਆਰ ਜਾਂ ਲਵ, ਪਿਆਰ ਜਾਂ ਲਵ ਇਹਦਾ ਮਤਲਬ ਹੁੰਦਾ। ਹੁਣ ਤੁਸੀਂ ਆਪ ਦੇਖੋ ਜੀ, ਇਹਦਾ ਮਤਲਬ ਕੀ ਹੋ ਗਿਆ? ਗਿਆਨ। ਫਿਲੋ ਦਾ ਮਤਲਬ ਪਿਆਰ, ਇਹਦਾ ਮਤਲਬ ਕੀ ਹੋ ਗਿਆ? ਜਿਹੜਾ ਬੰਦਾ ਗਿਆਨ ਨੂੰ ਪਿਆਰ ਕਰਦਾ ਹੈਗਾ, ਜਿਹੜਾ ਬੰਦਾ ਗਿਆਨ ਨੂੰ ਪਿਆਰ ਕਰਦਾ ਗਾ, ਉਹਨੂੰ ਆਪਾਂ ਕੀ ਕਹਾਂਗੇ? ਫਿਲੋਸਫਰ। ਐਗਜ਼ਾਮਪਲ ਤੁਹਾਨੂੰ ਮੈਂ ਦੇ ਦਿੰਦਾ, ਜਿਹੜੇ ਆਪਣੇ ਸਵਾਮੀ ਵਿਵੇਕਾਨੰਦ ਸੀ, ਉਹ ਕਹਿੰਦੇ ਆਪਣੇ ਭਾਰਤ ਦੇ ਬਹੁਤ ਵਧੀਆ ਫਿਲੋਸਫਰ ਹੋਏ ਆ, ਇੰਡੀਆ ਦੇ ਇੰਡੀਆ ਦੇ ਬਹੁਤ ਵਧੀਆ ਫਿਲੋਸਫਰ ਹੋਏ ਆ। ਉਹਦਾ ਮਤਲਬ ਕਿ ਉਹ ਫਿਲੋਸਫਰ ਹੋਇਆ। ਫਿਲੋਸਫਰ ਕੌਣ ਹੁੰਦਾ? ਜਿਹਨੂੰ ਗਿਆਨ ਨਾਲ ਪਿਆਰ ਪਿਆਰ ਹੁੰਦਾ ਗਾ। ਤਾਂ ਉਹ ਬਹੁਤ ਵਧੀਆ ਇੱਕ ਗਿਆਨੀ ਸੀਗੇ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਅਗਲਾ ਸ਼ਬਦ। ਜਦੋਂ ਤੁਹਾਨੂੰ ਆਹ ਸ਼ਬਦ ਮਿਲ ਗਿਆ, ਤੁਹਾਨੂੰ ਆਟੋਮੈਟਿਕ ਪਤਾ ਲੱਗ ਜੂਗੀ ਇੱਥੇ ਕਿਸੇ ਗਿਆਨ ਦੀ ਗੱਲ ਹੋਊਗੀ, ਠੀਕ ਹੈ ਜੀ, ਇੱਥੇ ਕਿਸੇ ਗਿਆਨ ਦੀ ਗੱਲ ਹੋਊਗੀ। ਜੇ ਕਿਤੇ ਤੁਹਾਨੂੰ ਆਹ ਸ਼ਬਦ ਮਿਲਦਾ ਗਾ, ਠੀਕ ਹੈ ਜੀ, ਇੱਥੋਂ ਤੱਕ ਆਪਾਂ ਨੂੰ ਪਤਾ ਗਿਆਨ ਦੀ ਗੱਲ ਹੋ ਰਹੀ ਹੈ। ਤਾਂ ਕੇਟਡ ਦਾ ਮਤਲਬ ਸਟੱਡੀ ਵਾਲਾ ਕੰਮ ਹੀ ਹੋ ਗਿਆ। ਸੰਸਾਰ ਰੂਪ ਦੇ ਵਿੱਚ ਬੁੱਧੀਮਾਨ, ਜਿਹੜਾ ਬੰਦਾ ਬਹੁਤ ਵੱਡੇ ਪੱਧਰ 'ਤੇ ਬੁੱਧੀ ਹੋਵੇ, ਵਰਲਡਲੀ ਵਾਈਜ਼, ਸੰਸਾਰ ਰੂਪ ਦੇ ਵਿੱਚ ਬੁੱਧੀਮਾਨ, ਜਿਵੇਂ ਆਪਾਂ ਕਹਿੰਦੇ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ, ਠੀਕ ਹੈ ਜੀ, ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਆਹ ਸੀਗੇ, ਸੋਫਿਸਟੀਕੇਟਡ ਸੀਗੇ, ਸਾਰੀ ਦੁਨੀਆ ਦੇ ਵਿੱਚ ਬੁੱਧੀਮਾਨ ਸੀਗੇ। ਇੱਕ ਸ਼ਬਦ ਤੁਹਾਨੂੰ ਮਿਲੂਗਾ ਸੇਮ ਟੂ ਸੇਮ ਸ਼ਬਦ, ਅਣ ਸ਼ਬਦ ਨਾ, ਜੇ ਤੁਹਾਨੂੰ ਐਨ ਸ਼ਬਦ ਮਿਲ ਜੇ ਇਹ ਜਿਹੇ ਸ਼ਬਦ ਦੇ ਵਿੱਚ, ਉਹ ਨੈਗੇਟਿਵਿਟੀ ਵੱਲ ਜਾਂਦਾ ਹੁੰਦਾ। ਸੇਮ ਸ਼ਬਦ ਆਹ, ਜਦੋਂ ਉਹਦੇ ਮੂਹਰੇ ਅਨ ਲੱਗ ਗਿਆ ਤਾਂ ਉਹ ਲੱਗ ਜੂ ਆਪਣੇ ਕੋਲੇ ਸੰਸਾਰ ਰੂਪ ਵਿੱਚ ਬੁੱਧੀਮਾਨ ਨਾ ਹੋਣਾ, ਠੀਕ ਹੈ ਜੀ। ਇਹ ਸ਼ਬਦ ਜਿੰਨੇ ਵੀ ਰਾਜੇ ਨਾਲ ਰਿਲੇਟ ਕਰਦੇ ਸੋਫਿਸਟੀਕੇਟਡ ਨਾਲ, ਆਪਾਂ ਸਾਰੇ ਕਰਦੇ। ਹੁਣ ਤਾਂ ਸਾਰਾ ਪਤਾ ਲੱਗ ਹੀ ਜਾਂਦਾ ਹੋਊਗਾ। ਜੇ ਮਤਲਬ ਤੁਹਾਨੂੰ ਸ਼ਬਦ ਜਮ੍ਹਾਂ ਵੀ ਨਹੀਂ ਪਤਾ, ਆਹ ਸ਼ਬਦ ਨੂੰ ਪਛਾਣ ਕੇ ਤੁਹਾਨੂੰ ਇੱਕ ਸ਼ਬਦ ਦਾ ਪਤਾ ਲੱਗ ਹੀ ਗਿਆ ਹੋਊਗਾ ਕਿ ਇਹ ਸ਼ਬਦ ਦੇ ਵਿੱਚ ਗਿਆਨ ਦੀ ਗੱਲ ਹੋਊਗੀ ਹੋਊਗੀ, ਠੀਕ ਹੈ ਜੀ, ਇਹ ਸ਼ਬਦ ਦੇ ਵਿੱਚ ਗਿਆਨ ਦੀ ਗੱਲ ਹੋਊਗੀ ਹੋਊਗੀ, ਠੀਕ ਹੈ ਜੀ। ਸਮਝ ਆਈ ਜਾਂਦਾ ਨਾ ਹੁਣ ਤੁਹਾਨੂੰ? ਹੁਣ ਆਪਾਂ ਅਗਲਾ ਸ਼ਬਦ ਚੱਕਿਆ ਹੈਗਾ ਆਰਚ। ਆਰਚ, ਆਰਚ ਦਾ ਮਤਲਬ ਕੀ ਹੁੰਦਾ ਰਾਜੇ? ਮੀਨਿੰਗ ਕੀ ਹੁੰਦਾ ਨਾ? ਰੂਲਰ, ਕਿਤੇ ਕੋਈ ਰੂਲਰ, ਸ਼ਾਸਕ। ਜਿਵੇਂ ਆਪਾਂ ਕਹਿੰਦੇ ਜੀ ਇੱਥੇ ਬਾਬਰ ਦਾ ਰਾਜ ਰਿਹਾ, ਇੱਥੇ ਹਮਾਯੂ ਦਾ ਰਾਜ ਰਿਹਾ, ਇੱਥੇ ਅਕਬਰ ਦਾ ਰਾਜ ਰਿਹਾ, ਇੱਥੇ ਅੰਗਰੇਜ਼ਾਂ ਨੇ ਸ਼ਾਸਨ ਕੀਤਾ। ਜਿਹੜਾ ਸ਼ਾਸਨ ਕਰਦਾ ਉਹਨੂੰ ਸ਼ਾਸਕ ਕਹਿ ਦਿੰਦੇ ਆ, ਜਾਂ ਮੁਖੀਆ, ਠੀਕ ਹੈ ਜੀ। ਇਹ ਸ਼ਬਦ ਕਾਹਦੇ ਨਾਲ ਰਿਲੇਟ ਕਰਦਾ? ਆਰਚ। ਜੇ ਕਿਤੇ ਵੀ ਆਪਾਂ ਨੂੰ ਸੈਂਟੈਂਸ ਦੇ ਵਿੱਚ ਆਰਚ ਸ਼ਬਦ ਮਿਲਦਾ, ਤਾਂ ਇੱਥੋਂ ਆਪਾਂ ਇਹ ਅੰਦਾਜ਼ਾ ਲਾ ਲੈਣਾ ਕਿ ਕਿਸੇ ਪਰਸਨ, ਕਿਸੇ ਬੰਦੇ ਦੀ ਤਕੜੇ ਦੀ ਗੱਲ ਹੋ ਰਹੀ ਹੈ, ਕਿਸੇ ਸ਼ਾਸਕ ਦੀ ਗੱਲ ਹੋ ਰਹੀ ਹੈ ਜਾਂ ਕਿਸੇ ਮੁਖੀਆ ਦੀ ਗੱਲ ਹੋ ਰਹੀ ਹੈ, ਠੀਕ ਹੈ ਜੀ। ਚਲੋ ਚੱਲਦੇ ਆਪਾਂ ਸੈਂਟੈਂਸ ਦੇ ਵਿੱਚ। ਆਹ ਦੇਖੋ ਜੀ, ਆਹ ਪਿਕ ਕਾਹਦੇ ਵਾਸਤੇ ਹੈ? ਆਰਚ।
ਠੀਕ ਹੈ ਜੀ। ਆਰਚ ਦਾ ਮਤਲਬ ਕੀ ਹੈ? ਦੇਖੋ ਜੀ, ਆਹ ਬੰਦਾ ਕੀ ਹੈ, ਇਹ ਕਿਸੇ ਨੂੰ ਕੁਛ ਕਹਿ ਰਿਹਾ ਹੈਗਾ। ਸ਼ਾਸਨ ਹੈ, ਸਿੰਘਾਸਨ 'ਤੇ ਬੈਠਾ, ਇਹਦਾ ਮਤਲਬ ਇਹ ਚੱਲਦੀ ਹੋ ਸਿੰਘਾਸਨ 'ਤੇ ਤਾਂ ਹੀ ਬੈਠਾ ਹੈਗਾ। ਠੀਕ ਹੈ ਜੀ। ਹੁਣ ਆਪਣੇ ਕਲਾਸ ਦੇ ਵਿੱਚ ਟੀਚਰ ਕੁਰਸੀ 'ਤੇ ਬਹਿੰਦਾ, ਆਪਾਂ ਬੈਂਚਾਂ 'ਤੇ ਬੈਠੇ ਹੁੰਦੇ ਹਾਂ। ਕੁਰਸੀ 'ਤੇ ਕਿਉਂ ਬੈਠਾ? ਕਿਉਂਕਿ ਉਹਦੀ ਚੱਲਦੀ ਹੈ, ਸ਼ਾਸਕ ਆ ਉਹ ਆਪਣਾ ਮੁਖੀ ਆਪਣੀ ਕਲਾਸ ਦਾ। ਠੀਕ ਹੈ ਜੀ। ਦੇਖੋ ਜੀ, ਇਹ ਤਾਂ ਗੱਲ ਕਰੀ ਸੀ ਆਪਾਂ ਆਰਚ ਦੀ। ਆਰਚ ਦਾ ਮਤਲਬ ਕੀ ਹੋਊਗਾ ਸੋਹਣਿਓ? ਆਰਚ ਦਾ ਮਤਲਬ ਕੀ ਹੋਊਗਾ? ਜਾਂ ਤਾਂ ਮੁਖੀ ਜਾਂ ਸ਼ਾਸਕ। ਪਰ ਜੇ ਤੁਹਾਨੂੰ ਆਰਚਰੀ ਸ਼ਬਦ ਮਿਲ ਗਿਆ, ਉੱਥੇ ਕਿਸੇ ਗਵਰਨਮੈਂਟ ਦੀ ਗੱਲ ਹੋ ਸਕਦੀ ਹੈ, ਕਿਤੇ ਰੂਲਾਂ ਦੀ ਗੱਲ ਹੋ ਸਕਦੀ ਹੈ। ਠੀਕ ਹੈ ਜੀ। ਚਲੋ, ਆਹ ਸ਼ਬਦ ਤੁਹਾਨੂੰ ਬਹੁਤ ਦੇਖਣ ਨੂੰ ਮਿਲੂਗਾ, ਪਨਰਚੀ। ਪੈਨ ਦਾ ਸ਼ਬਦ ਕੀ ਹੁੰਦਾ? ਪੈਨ ਦਾ ਮਤਲਬ ਹੁੰਦਾ ਆਲ, ਸਾਰੇ। ਆਰਚੀ ਦਾ ਮਤਲਬ ਮੈਂ ਤੁਹਾਨੂੰ ਹੁਣੀ ਕਰਵਾ ਕੇ ਗਿਆ ਹੈਗਾ। ਆਹ ਪਿਆ ਆਰਚੀ ਦਾ ਸ਼ਬਦ। ਇਕੱਲੇ ਆਰਚ ਦਾ ਸ਼ਬਦ ਸ਼ਾਸਕ, ਮੁਖੀਆ, ਰੂਲਰ। ਆਰਚੀ ਦਾ ਸ਼ਬਦ ਗਵਰਨਮੈਂਟ ਜਾਂ ਰੂਲ। ਇਹਦਾ ਮਤਲਬ ਸਾਰੇ, ਆਰਚੀ ਮੈਨੇ ਗਵਰਨਮੈਂਟ ਜਾਂ ਸਰਕਾਰ। ਠੀਕ ਹੈ ਜੀ। ਇਹਦਾ ਮਤਲਬ ਕੀ ਹੋ ਗਿਆ ਕਿ ਪਨੈਰਚੀ ਗੱਲ ਕਰ ਰਿਹਾ ਸਾਰੀ ਗਵਰਨਮੈਂਟ ਦੀ, ਜਿਹੜੀ ਆਪਣੀ ਗਵਰਨਮੈਂਟ ਹੁੰਦੀ, ਆਪਣੀ ਸਰਕਾਰ ਦੀ ਗੱਲ ਕਰ ਰਿਹਾ। ਦੇਖੋ ਜੀ, ਕਹਿੰਦੇ everybody want to panarchy in their country. ਕਹਿੰਦੇ ਹਰੇਕ ਬੰਦਾ ਚਾਹੁੰਦਾ ਗਾ ਕਿ ਮੇਰੀ ਕੰਟਰੀ ਦੇ ਵਿੱਚ ਪਨੈਰਚੀ ਹੋਵੇ। ਪਨੈਰਚੀ ਦਾ ਮਤਲਬ ਕੀ ਹੋਵੇ? ਸਰਕਾਰ ਹੋਵੇ ਲਾ ਸਾਰੇ ਲੋਕਾਂ ਦੀ, ਸਾਰਿਆਂ ਦੀ ਸਰਕਾਰ ਹੋਵੇ, ਚਾਹੁੰਦੇ ਨਾ ਆਪਾਂ? ਠੀਕ ਹੈ ਜੀ। ਤੇ ਜਿਵੇਂ ਪਹਿਲਾਂ ਮਹਾਰਾਜੇ ਰਾਜੇ ਬਣਦੇ ਹੁੰਦੇ ਸੀ, ਹੁਣ ਆਪਾਂ ਨੂੰ ਕਹਿੰਦਾ ਕਿ ਆਪਾਂ ਸਾਰੇ ਲੋਕ ਚਾਹੁੰਦੇ ਕਿ ਸਾਡੇ ਦੇਸ਼ ਦੇ ਵਿੱਚ ਵਧੀਆ ਸਰਕਾਰ ਹੋਵੇ ਅਤੇ ਵਧੀਆ ਸਰਕਾਰ ਰਾਜ ਕਰੇ ਅਤੇ ਲੋਕਾਂ ਦੀ ਭਲਾਈ ਕਰੇ। ਠੀਕ ਹੈ ਜੀ। ਚਲੋ ਹੁਣ ਬਾਈ ਦੇਖੋ ਜੀ, ਆਹ ਸ਼ਬਦ ਵੀ ਜਮਾਂ ਸੇਮ ਟੂ ਸੇਮ ਹੈਗਾ। ਇਹ ਤਾਂ ਹੈਗਾ ਸੀ ਆਰਚਰੀ, ਇਹ ਹੈਗਾ ਅਨਾਰਚੀ। ਆਰਚੀ ਸ਼ਬਦ ਆ ਪਿਆ ਇਹਦੇ 'ਚ ਵੀ। ਆਰਚੀ ਸ਼ਬਦ ਦਾ ਮੈਂ ਤੁਹਾਨੂੰ ਕੀ ਸ਼ਬਦ ਦੱਸ ਕੇ ਹਟਿਆ ਕਿ ਆਰਚੀ ਸ਼ਬਦ ਦਾ ਮਤਲਬ ਹੋਗਾ ਗਵਰਨਮੈਂਟ। ਜਿਹੜਾ ਐਨ ਸ਼ਬਦ ਆ ਰਾਜੇ, ਇਹ ਨੈਗੇਟਿਵਿਟੀ ਵੱਲ ਲੈ ਕੇ ਜਾਊਗਾ ਇਹਨੂੰ, ਕਿਉਂਕਿ ਆਰਚੀ ਇੱਥੇ ਪਿਆ, ਆਰਚੀ ਦਾ ਮਤਲਬ ਗਵਰਨਮੈਂਟ, ਐਨ ਆਰਚੀ ਦਾ ਮਤਲਬ ਕਿ ਉਹ ਰਾਜੇ ਜਿੱਥੇ ਬਿਨਾਂ ਸਰਕਾਰ ਦੁਆਰਾ ਸ਼ਾਸਨ ਚੱਲ ਰਿਹਾ। ਜਿਵੇਂ ਹੁਣ ਤੁਸੀਂ ਦੇਖੋਗੇ ਅੱਜ ਦੇ ਸਮੇਂ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਕਿੰਨਾ ਬੁਰਾ ਹਾਲ ਹੋਇਆ ਪਿਆ ਹੈਗਾ। ਇੱਕ ਤਰ੍ਹਾਂ ਦਾ ਉੱਥੇ ਇਹ ਲੱਗ ਰਿਹਾ ਹੈਗਾ ਕਿ ਸਰਕਾਰ ਹੈ ਹੀ ਨਹੀਂ। ਜੇਕਰ ਤੁਸੀਂ ਵੱਡੇ ਨਿਊਜ਼ਪੇਪਰਾਂ ਦੇ ਵਿੱਚ ਖਬਰ ਪੜ੍ਹੋਗੇ, ਦਾ ਟ੍ਰਿਬਿਊਨ ਹੋ ਗਿਆ, ਦਾ ਹਿੰਦੂ ਹੋ ਗਿਆ, ਠੀਕ ਹੈ ਜੀ, ਪੀ ਬੀ ਆਈ ਹੋ ਗਿਆ, ਪੀ ਆਈ ਬੀ, ਇਹਨਾਂ ਦੇ ਵਿੱਚ ਨਿਊਜ਼ ਪੜ੍ਹੋਗੇ ਤਾਂ ਉੱਥੇ ਤੁਹਾਨੂੰ ਆਹ ਸ਼ਬਦ ਮਿਲੂ ਮਿਲਿਆ ਦਿਸੂਗਾ। ਕਿਹੜਾ ਸ਼ਬਦ? ਅਨਾਰਚੀ। ਤਾਂ ਤੁਸੀਂ ਉੱਥੇ ਅੰਦਾਜ਼ਾ ਲਾ ਲੈਣਾ ਗਾ ਕਿ ਆਰਚੀ ਦਾ ਮਤਲਬ ਤਾਂ ਹੁੰਦਾ ਗਵਰਨਮੈਂਟ, ਐਨ ਦਾ ਮਤਲਬ ਕਿ ਉੱਥੇ ਇੱਕ ਤਰ੍ਹਾਂ ਦੇ ਇਹ ਹਾਲਾਤ ਹੋਏ ਪਏ ਆ। ਠੀਕ ਹੈ ਜੀ। ਚਲੋ, ਇਦੋਂ ਬਾਅਦ ਤੁਹਾਨੂੰ ਆਹ ਸ਼ਬਦ ਮਿਲੂਗਾ ਸੋਹਣਿਓ, ਬਾਇਰੈਚੀ। ਦੇਖੋ ਜੀ, ਬਾਏ ਆਹ ਸ਼ਬਦ ਤੁਹਾਨੂੰ ਕਿਤੇ ਵੀ ਮਿਲ ਗਿਆ ਇੰਗਲਿਸ਼ ਦੇ ਵਿੱਚ, ਕਿਤੇ ਵੀ ਸ਼ਬਦ ਹੈ, ਇਹਦਾ ਮਤਲਬ ਹੋਊਗਾ ਦੋ। ਠੀਕ ਹੈ, ਦੇਖੋ ਲਿਖਿਆ ਹੋਇਆ ਟੂ। ਆਰਚੀ ਦਾ ਮਤਲਬ ਗਵਰਨਮੈਂਟ, ਜਿੱਥੇ ਦੋ ਲੋਕਾਂ ਦਾ ਸ਼ਾਸਨ ਹੋਵੇ, ਠੀਕ ਹੈ, ਜਾਂ ਜਿੱਥੇ ਦੋ ਸਰਕਾਰਾਂ ਦਾ ਸ਼ਾਸਨ ਹੋਵੇ। ਜਿਵੇਂ ਆਪਣੇ ਸੈਂਟਰ ਦੇ ਵਿੱਚ ਤਾਂ ਭਗਵੰਤ, ਸੈਂਟਰ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਹੈ, ਸਟੇਟ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਹੈ। ਠੀਕ ਹੈ ਜੀ, ਉਹ ਚੀਜ਼ ਹੋ ਜਾਂਦੀ ਹੈ ਵਾਈ ਆਰਚੀ।
ਠੀਕ ਹੈ ਜੀ। ਹੁਣ ਦੇਖੋ, ਹੁਣ ਅਗਲੇ ਤੇ ਆਪਾਂ ਆ ਗਏ ਮਨਾਰਚ ਤੇ। ਦੇਖੋ, ਜੇ ਤੁਹਾਨੂੰ ਕਿਤੇ ਵੀ ਸ਼ਬਦ ਮਿਲਦਾ ਮਨਾਰਚ, ਠੀਕ ਹੈ ਜੀ, ਦੇਖੋ ਜੀ, ਮੋਨ ਹੋ ਗਿਆ ਜਾਂ ਮੋਨੋ ਹੋ ਗਿਆ, ਇਹ ਸ਼ਬਦ ਇਹ ਜਿਹਨੂੰ ਰਿਲੇਟ ਕਰ, ਇਹਦਾ ਮਤਲਬ ਹੁੰਦਾ ਸਿੰਗਲ। ਆਰਚੀ ਦਾ ਮਤਲਬ ਤੁਹਾਨੂੰ ਪਤਾ ਹੀ ਹੈਗਾ, ਸ਼ਾਸਕ। ਜਿੱਥੇ ਕੋਈ ਇੱਕ ਸ਼ਾਸਕ ਹੋਵੇ, ਜਿੱਥੇ ਕੋਈ ਇੱਕ ਰਾਜਾ ਜਾਂ ਇੱਕ ਸ਼ਾਸਕ ਹੋਵੇ, ਉਹਨੂੰ ਆਪਾਂ ਕਹਾਂਗੇ ਮਨਾਰਚ। ਠੀਕ ਹੈ ਜੀ। ਪਰ ਕਈ ਸੈਂਟੈਂਸਾਂ ਦੇ ਵਿੱਚ ਤੁਹਾਨੂੰ ਮਿਲੂਗਾ ਮਨਾਰਚੀ। ਇਹ ਦੋਨੇ ਸ਼ਬਦਾਂ ਦਾ ਮਤਲਬ ਵੱਖਰਾ ਹੈਗਾ। ਮਨਾਰਚ ਦਾ ਮਤਲਬ ਹੈਗਾ ਗਾ ਇਕੱਲਾ ਬੰਦਾ, ਕੋਈ ਇੱਕ ਰਾਜਾ ਜਾਂ ਕੋਈ ਇੱਕ ਸ਼ਾਸਕ ਹੈ। ਜੇ ਮਨਾਰਚੀ ਆ ਗਿਆ, ਆਰਚੀ ਦਾ ਤੁਹਾਨੂੰ ਮੈਂ ਮਤਲਬ ਦੱਸਿਆ, ਆਰਚੀ ਦਾ ਮਤਲਬ ਜਾਂ ਤਾਂ ਰੂਲ ਹੋਊਗਾ ਜਾਂ ਇਹਦਾ ਮਤਲਬ ਹੋਊਗਾ ਗਵਰਨਮੈਂਟ। ਤਾਂ ਇਹਦਾ ਮਤਲਬ ਕਿ ਮੋਨੋ ਮੈਨੇ ਇਕੱਲਾ, ਠੀਕ ਹੈ ਜੀ, ਆਰਚੀ ਮੈਨੇ ਗਵਰਨਮੈਂਟ, ਜਿੱਥੇ ਕੋਈ ਇੱਕ ਰਾਜਾ ਸ਼ਾਸਨ ਕਰ ਰਿਹਾ ਹੈਗਾ। ਇੱਥੇ ਸਿਰਫ ਗੱਲ ਕੀਤੀ ਹੈ ਇੱਕ ਰਾਜਾ ਜਾਂ ਇੱਕ ਸ਼ਾਸਕ ਦੀ। ਮਨਾਰਚ ਦੇ ਵਿੱਚ ਗੱਲ ਕੀਤੀ ਹੈ ਜਾਂ ਤਾਂ ਭਾਈ ਇੱਕ ਰਾਜਾ ਜਾਂ ਕੋਈ ਇੱਕ ਸ਼ਾਸਕ ਹੈਗਾ, ਪਰ ਮਨਾਰਚੀ ਦੇ ਵਿੱਚ ਗੱਲ ਕੀਤੀ ਕਿ ਇੱਕ ਰਾਜੇ ਦਾ ਸ਼ਾਸਕ ਸ਼ਾਸਨ ਜਾਂ ਇੱਕ ਸ਼ਾਸਕ ਦਾ ਸ਼ਾਸਨ। ਠੀਕ ਹੈ ਜੀ, ਇਹ ਚੀਜ਼ ਹੈ। ਇਸ ਤੋਂ ਬਾਅਦ ਆਪਾਂ ਨੂੰ ਮਿਲੂਗਾ ਆਹ ਦੋ ਸ਼ਬਦ, ਠੀਕ ਹੈ ਜੀ, ਮੈਟ੍ਰਿਚ ਜਾਂ ਮੈਟਰੀਅਚੀ। ਇਹਨਾਂ ਦੋਨਾਂ ਦਾ ਮਤਲਬ ਹੈਗਾ ਗਾ। ਦੇਖੋ, ਇਹਦਾ ਮਤਲਬ ਮੈਟਰੀ ਮਤਲਬ ਕਿਤੇ ਵੀ ਮਿਲ ਗਿਆ ਤੁਹਾਨੂੰ ਕਿਹੜਾ ਮੈਟਰੀ ਸ਼ਬਦ, ਅੱਜ ਸੁਣ ਲਓ ਇਹ ਸ਼ਬਦ, ਜਿਹੜੇ ਬੱਚਿਆਂ ਨੇ ਬਲੱਡ ਰਿਲੇਸ਼ਨ ਕੀਤਾ ਹੋਇਆ ਮੇਰੇ ਕੋਲੇ ਰੀਜ਼ਨਿੰਗ ਦੇ ਵਿੱਚ, ਉਹਨਾਂ ਨੂੰ ਪਤਾ ਹੋਊਗਾ। ਮੈਟਰੀ ਹੁੰਦੀ ਹੈ ਮਾਤਾ। ਜੇਕਰ ਪੈਟਰੀ ਸ਼ਬਦ ਮਿਲਦਾ ਗਾ, ਠੀਕ ਹੈ ਜੀ, ਇਹ ਪਿਤਾ ਨਾਲ ਰਿਲੇਟ ਕਰੂਗਾ। ਇਹ ਕਹਿੰਦੇ ਜੇ ਤਾਂ ਤੁਹਾਨੂੰ ਮਿਲ ਗਿਆ ਆਹ ਸ਼ਬਦ, ਇਹਦਾ ਮਤਲਬ ਹੈਗਾ ਕਿ ਇੱਕ ਔਰਤ ਸ਼ਾਸਨ ਕਰ ਰਹੀ ਹੈ, ਇੱਕ ਔਰਤ ਜਾਂ ਇੱਕ ਵਿਆ ਇਹ ਜਾਂ ਇੱਕ ਔਰਤ, ਬਸ ਐਂ ਕਹਿ ਦਿਓ ਇੱਕ ਔਰਤ, ਇਹ ਵੂਮੈਨ ਫੀਮੇਲ, ਠੀਕ ਹੈ, ਜਾਂ ਵੂਮੈਨ ਜਾਂ ਫੀਮੇਲ। ਜੇ ਤੁਹਾਨੂੰ ਮਿਲ ਗਿਆ ਮੈਟਰੀ ਆਰਚੀ, ਇਹਦਾ ਮਤਲਬ ਕਿ ਜਿਵੇਂ ਹੁਣ ਆਪਣੇ ਘਰਾਂ ਦੇ ਵਿੱਚ ਨਹੀਂ ਹੈਗੀ, ਹੁਣ ਆਪਣੇ ਘਰਾਂ ਦੇ ਵਿੱਚ ਕਿਹਦੀ ਚੱਲਦੀ ਹੈ? ਬਹੁਤ ਘਰ ਹੁੰਦੇ ਜਿੱਥੇ ਮੰਮੀ ਨੇ ਚੱਲਦੀ ਹੈ ਘਰੇ ਆਪਣੀ, ਠੀਕ ਹੈ ਜੀ। ਇਹ female ruler in family, family ਦੇ ਜਿਹੜੀ ਇੱਕ ਫੀਮੇਲ ਰੂਲਰ ਦੀ ਤਰ੍ਹਾਂ ਕੰਮ ਕਰਦੀ ਹੈ, ਠੀਕ ਹੈ ਜੀ। ਜਿਵੇਂ ਹੁਣ ਕਿਸੇ ਦੇ ਘਰੇ ਦਾਦੀ ਦੀ ਚੱਲਦੀ ਹੁੰਦੀ ਹੈ, ਉਹ ਫੀਮੇਲ ਰੂਲਰ ਦੀ ਤਰ੍ਹਾਂ ਕੰਮ ਕਰਦੀ ਹੈ। ਉਹ ਸ਼ਬਦ ਮਿਲ ਗਿਆ, ਦੋਨੇ ਸ਼ਬਦਾਂ ਦਾ ਸੇਮ ਮਤਲਬ ਹੀ ਹੋਊਗਾ ਰਾਜੇ। ਮੈਟਰੀਆਚ ਜਾਂ ਮੈਟਰੀਆਰਚੀ, ਦੋਨਾਂ ਦਾ ਸੇਮ ਮਤਲਬ ਹੀ ਹੈਗਾ, ਠੀਕ ਹੈ ਜੀ। ਬਸ ਮਾਂ ਦੁਆਰਾ ਪਰਿਵਾਰ 'ਤੇ ਜਦੋਂ ਸ਼ਾਸਨ ਕੀਤਾ ਜਾਂਦਾ ਹੈਗਾ। ਇਹ ਤੋਂ ਬਾਅਦ ਮੈਂ ਤੁਹਾਡੇ ਨਾਲ ਹੁਣੀ ਗੱਲ ਕਰਕੇ ਆਇਆ, ਮੈਂ ਕਿਹਾ ਜਿਹੜਾ ਮੈਟਰੀ ਮਿਲ ਗਿਆ ਫਿਰ ਤਾਂ ਸਮਝ ਲਓ ਮਾਤਾ ਦੀ ਫੈਮਿਲੀ ਦੀ ਗੱਲ ਹੋ ਰਹੀ ਹੈ, ਠੀਕ ਹੈ। ਜੇ ਪੈਟਰੀ ਮਿਲ ਗਿਆ, ਸਮਝ ਲਓ ਉੱਥੇ ਆਪਣੇ ਘਰੇ ਆਪਣੇ ਫਾਦਰ ਸਾਹਿਬ ਦੀ ਚੱਲ ਰਹੀ ਹੈ, ਕਿਸੇ ਮੇਲ ਪਰਸਨ ਦੀ ਚੱਲ ਰਹੀ ਹੈ। ਉਹੀ ਚੀਜ਼ ਸੇਮ ਟੂ ਸੇਮ ਕਹਿਤੀ ਇਹਨਾਂ ਨੇ। ਕਹਿੰਦੇ ਪਿਤਾ ਦੁਆਰਾ ਪਰਿਵਾਰ ਵਿੱਚ ਜਦੋਂ ਸ਼ਾਸਨ ਕੀਤਾ ਜਾਂਦਾ, ਉਹਨੂੰ ਪੈਟਰੀਚ ਕਹਿ ਦਿੰਦੇ ਆ। ਆਰਚੀ ਸ਼ਬਦ ਤੋਂ ਆਪਾਂ ਨੂੰ ਸਾਰਾ ਪਤਾ ਲੱਗ ਜਾਂਦਾ, ਰੂਲਰ, ਰੂਲ ਕਰਨਾ, ਗਵਰਨਮੈਂਟ, ਉਹੀ ਚੀਜ਼ਾਂ ਸਾਰੀਆਂ ਆਪਣੇ ਕੋਲੇ ਆਈ ਜਾਂਦੀਆਂ, ਠੀਕ ਹੈ ਜੀ। ਇਹਨਾਂ ਨੇ ਆਪਣਾ ਇਹ ਸ਼ਬਦ ਕੰਪਲੀਟ ਹੁੰਦਾ। ਹੁਣ ਆਪਾਂ ਚੱਲਦੇ ਹਾਂ ਆਪਣੇ ਅਗਲੇ ਸ਼ਬਦ ਵੱਲ। ਦੇਖੋ ਜੀ, ਹੁਣ ਤੱਕ ਆਪਾਂ ਦੋ ਸ਼ਬਦ ਕਰ ਚੁੱਕੇ ਹਾਂ ਇਹਦੇ ਵਿੱਚ। ਪਹਿਲਾਂ ਤਾਂ ਆਪਾਂ ਕਰਿਆ ਸੀ ਸੌਪਿਸ, ਠੀਕ ਹੈ, ਜਿਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਸੀ ਕਿ ਇਹ ਸ਼ਬਦ ਦਾ ਮਤਲਬ ਹੈਗਾ ਗਿਆਨ, ਇਹ ਸ਼ਬਦ ਦਾ ਮਤਲਬ ਹੈਗਾ ਵਿਜ਼ਡਮ, ਗਿਆਨ। ਦੂਜੇ ਸ਼ਬਦ ਦੇ ਆਪਾਂ ਸ਼ਬਦ ਦੀ ਗੱਲ ਕੀਤੀ ਆਰਚ। ਆਰਚ ਦਾ ਮਤਲਬ ਮੈਂ ਤੁਹਾਨੂੰ ਕੀ ਕਿਹਾ ਹੈਗਾ? ਆਰਚ ਦਾ ਮਤਲਬ ਹੈ ਕੋਈ ਸ਼ਾਸਕ ਜਾਂ ਕੋਈ ਮੁਖੀਆ। ਠੀਕ ਹੈ ਜੀ। ਹੁਣ ਆਪਣੇ ਕੋਲੇ ਇਸ ਤੋਂ ਬਾਅਦ ਅਗਲਾ ਸ਼ਬਦ ਮਿਲ ਗਿਆ ਆਪਣੇ ਕੋਲੇ ਗੇਮੀ। ਕਿਹੜਾ ਸ਼ਬਦ ਸੋਹਣਿਓ? ਗੇਮੀ। ਗੇਮੀ ਦਾ ਮੀਨਿੰਗ ਕੀ ਹੈ? ਮੈਰਿਜ। ਮੈਰਿਜ ਦਾ ਮੀਨਿੰਗ ਕੀ ਹੈ? ਵਿਆਹ। ਹੁਣ ਬਹੁਤ ਬੱਚੇ ਕਹਿਣਗੇ ਜੀ ਗੇਮੀ ਦਾ ਮਤਲਬ ਵਿਆਹ ਹੁੰਦਾ, ਹੁਣ ਤਾਂ ਅੱਜ ਪਤਾ ਲੱਗਿਆ। ਉਹੀ ਤਾਂ ਗੱਲ ਆ ਫਿਰ, ਇਹੀ ਤਾਂ ਵਕੈਬ ਹੈ, ਇਹੀ ਤਾਂ ਵਕੈਬ ਹੈ। ਆਪਾਂ ਹਜੇ ਵੀ ਉੱਥੇ ਫਿਰਦੇ ਹਾਂ ਮੈਰਿਜ ਵਾਲੀਆਂ ਗੱਲਾਂ ਦੇ ਵਿੱਚ। ਠੀਕ ਹੈ ਜੀ। ਹੁਣ ਪਹਿਲਾਂ ਜਦੋਂ ਕਿਸੇ ਬੰਦੇ ਦੀ ਮ੍ਰਿਤੂ ਹੋ ਜਾਂਦੀ ਸੀ ਤਾਂ ਆਪਾਂ ਕਹਿੰਦੇ ਵੀ ਉਹਦਾ ਪੋਸਟਮਾਰਟਮ ਕਰਨਗੇ, ਪੋਸਟਮਾਰਟਮ ਕਰਨਗੇ ਜੀ ਉਹਦਾ। ਹੁਣ ਉਹਨੂੰ ਆਟੋਪੈਸੀ ਕਹਿੰਦੇ ਆ, ਟੋਪਸੀ, ਕਿ ਬਾਈ ਉਹਦੀ ਟੋਪਸੀ ਹੋਊਗੀ। ਆਹ ਚੀਜ਼ ਕਰਤੀ। ਹੁਣ ਜੇ ਤੁਸੀਂ ਹਾਲੀਵੁੱਡ ਫਿਲਮਾਂ ਦੇਖੋ ਤਾਂ ਪੰਜਾ ਇੰਗਲਿਸ਼ ਹਿੰਦੀ ਫਿਲਮਾਂ ਵੀ ਦੇਖੋ ਨਾ, ਹੁਣ ਆਹ ਸ਼ਬਦ ਤੁਹਾਨੂੰ ਕਿਤੇ ਨਹੀਂ ਸੁਣਨ ਨੂੰ ਮਿਲੂਗਾ, ਉੱਥੇ ਆਟੋਪਸੀ ਮਿਲੂਗੀ ਦੇਖਣ ਨੂੰ, ਆਟੋਪਸੀ। ਠੀਕ ਹੈ ਜੀ। ਇਹ ਚੀਜ਼ਾਂ ਦਾ ਚੇਂਜ ਹੋਈ ਜਾਂਦਾ, ਆਪਾਂ ਬਕਾਇਆ ਪੜ੍ਹਦੇ ਨਹੀਂ ਹੈਗੇ। ਚਲੋ, ਜੇ ਕਿਤੇ ਦੇਖੋ ਪੋਲੀਗੈਮੀ ਜਾਂ ਪੋਲੀਗੈਮਿਸਟ, ਜੇ ਤੁਹਾਨੂੰ ਕਿਤੇ ਸ਼ਬਦ ਮਿਲਦਾ, ਦੇਖੋ ਪੋਲੀ ਸ਼ਬਦ ਦਾ ਕੀ ਮਤਲਬ ਹੁੰਦਾ ਗਾ? ਪੋਲੀ ਸ਼ਬਦ ਦਾ ਮਤਲਬ ਹੁੰਦਾ ਇੱਕ ਤੋਂ ਜ਼ਿਆਦਾ, ਮੋਰ ਦੈਨ ਵਨ। ਜੇ ਤੁਹਾਨੂੰ ਕਿਤੇ ਪੋਲੀ ਸ਼ਬਦ ਮਿਲ ਗਿਆ ਤਾਂ ਤੁਸੀਂ ਉੱਥੋਂ ਇੱਕ ਅੰਦਾਜ਼ਾ ਲਾ ਲੈਣਾ ਗਾ ਕਿ ਇੱਕ ਤੋਂ ਵੱਧ। ਠੀਕ ਹੈ ਜੀ। ਗੇਮੀ ਮਤਲਬ, ਗੇਮੀ ਦਾ ਮਤਲਬ ਕੀ ਹੈ? ਮੈਰਿਜ, ਵਿਆਹ। ਬਸ ਇਹਦਾ ਮਤਲਬ ਕੀ ਹੈ ਜੀ ਕਿ ਜਿਹੜਾ ਬੰਦਾ ਇੱਕ ਤੋਂ ਜ਼ਿਆਦਾ ਵਿਆਹ ਕਰਵਾਉਂਦਾ ਉਹਨੂੰ ਪੋਲੀਗੈਮੀ ਕਹਿ ਦਿੰਦੇ ਆ। ਜਿਹੜਾ ਬੰਦਾ ਇੱਕ ਤੋਂ ਜ਼ਿਆਦਾ ਵਿਆਹ ਕਰਵਾਉਂਦਾ ਗਾ ਉਹਨੂੰ ਪੋਲੀਗੈਮੀ ਕਹਿ ਦਿੰਦੇ ਆ। ਐਗਜ਼ਾਮਪਲ ਦੇ ਤੌਰ 'ਤੇ in Hindu and Sikh culture ਹੈ ਜਿਹੜਾ ਰਾਜੇ, ਇਹਦੇ ਵਿੱਚ ਪੋਲੀਗੈਮੀ ਅਲਾਉਡ ਨਹੀਂ ਹੈਗੀ। ਹੁਣ ਤੁਸੀਂ ਕਹੋਗੇ ਜੀ ਜਿਹੜੇ ਹੁਣ ਬੱਚੇ ਨੇ ਪੜ੍ਹਿਆ ਨਹੀਂ ਹੈਗਾ ਇਹਦੇ ਬਾਰੇ, ਜਿਹੜੇ ਬੱਚੇ ਨੂੰ ਪਤਾ ਨਹੀਂ ਵਕੈਬ ਬਾਰੇ, ਉਹ ਕਹੂਗਾ ਪੋਲੀਗੈਮੀ ਕੀ ਹੁੰਦਾ ਜੀ? ਪੋਲੋ ਮੈਨੇ ਪੋਲੀ, ਪੋਲੀ ਮੈਨੇ ਕੀ ਹੁੰਦਾ? ਪੋਲੀ ਮੈਨੇ ਹੁੰਦਾ ਇੱਕ ਤੋਂ ਜ਼ਿਆਦਾ, ਗੈਮੀ ਮੈਨੇ ਮੈਰਿਜ ਕੀ। ਅੱਛਾ, ਇਹਦਾ ਮਤਲਬ ਇਹ ਹੈਗਾ ਕਿ ਜਿਹੜਾ ਆਪਣਾ ਹਿੰਦੂ ਧਰਮ ਹੈ ਜਾਂ ਸਿੱਖ ਧਰਮ ਹੈ, ਇਹਦੇ ਵਿੱਚ ਇੱਕ ਤੋਂ ਜ਼ਿਆਦਾ ਵਿਆਹ ਅਲਾਉਡ ਨਹੀਂ ਹੈਗੇ। ਅੱਛਾ, ਇੱਕ ਸ਼ਬਦ ਐਡੀ ਵੱਡੀ ਗੱਲ ਕਹਿ ਰਿਹਾ ਇਹ। ਹੁਣ ਅਖਬਾਰਾਂ ਦੇ ਵਿੱਚ ਜੇ ਐਡੀ ਐਡੀ ਗੱਲਾਂ ਲਿਖਣ ਲੱਗ ਗਏ ਵੱਡੀਆਂ ਵੱਡੀਆਂ, ਫਿਰ ਤਾਂ ਤੁਹਾਡਾ ਹੋ ਗਿਆ ਕੰਮ। ਤਾਂ ਕਰਕੇ ਇੱਕ ਛੋਟੇ ਜਿਹੇ ਸ਼ਬਦ ਨਾਲ ਇੱਕ ਸਾਰੀ ਲਾਈਨ ਨੂੰ ਡਿਫਾਈਨ ਕਰ ਦਿੰਦੇ ਹੈਗੇ। ਠੀਕ ਹੈ ਜੀ। ਹੁਣ ਆਪਾਂ ਅਗਲੇ 'ਤੇ ਚੱਲਦੇ ਹਾਂ। ਹੁਣ ਐਤਕੀ ਕਹਿੰਦੇ ਬਾਈਗੇਮੀ। ਬਾਈਗੇਮੀ ਬਾਰੇ ਤੁਹਾਨੂੰ ਮੈਂ ਪਹਿਲਾਂ ਕੀ ਕਰਕੇ ਗਿਆ, ਕਿਤੇ ਵੀ ਤੁਹਾਨੂੰ ਬਾਈ ਸ਼ਬਦ ਮਿਲ ਜੇ ਇਹਦਾ ਮਤਲਬ ਹੁੰਦਾ ਦੋ, ਗੈਮੀ ਦਾ ਮਤਲਬ ਹੁੰਦਾ ਮੈਰਿਜ। ਜਿਹੜਾ ਬੰਦਾ ਦੋ ਵਿਆਹ ਕਰਨ ਦੀ ਪ੍ਰਥਾ ਰੱਖਦਾ, ਕਹਿ ਸਕਦੇ ਹਾਂ ਕਿ ਭਾਈ ਜਿਹੜਾ ਹੁਣ ਬਹੁਤ ਐਕਟਰ ਇਹੋ ਜਿਹੇ ਰਾਜੇ ਬਾਲੀਵੁੱਡ ਦੇ ਵਿੱਚ, ਅੱਧ ਤੋਂ ਵੱਧ ਇਹੋ ਜਿਹੇ ਹੈਗੇ ਜਿਨ੍ਹਾਂ ਦੇ ਦੁਬਾਰੇ ਵਿਆਹ ਹੋਏ ਵੇ ਆ। ਠੀਕ ਹੈ, ਜਿਨ੍ਹਾਂ ਦੇ ਦੁਬਾਰੇ ਵਿਆਹ ਹੋਏ ਵੇ ਆ ਉਹਨਾਂ ਨੂੰ ਆਪਾਂ ਕੀ ਕਹਿ ਦਿੰਦੇ ਹੁੰਦੇ ਆ? ਉਹਨਾਂ ਨੂੰ ਬਾਈਗੇਮੀ ਕਿਹਾ ਜਾਊਗਾ। ਜਿਵੇਂ ਹੁਣ ਬਿਪਾਸ਼ਾ ਬਾਸੂ ਕਹਿੰਦੇ ਕਿ ਭਾਈ ਜਿਹੜੀ ਬਿਪਾਸ਼ਾ ਬਾਸੂ ਆ ਉਹ ਬਾਈਗੇਮੀ, ਤਾਂ ਇੱਥੋਂ ਪਤਾ ਲੱਗ ਜੂ ਕਿ ਇਹਦੀ ਦੋ ਵਾਰੀ ਮੈਰਿਜ ਹੋ ਚੁੱਕੀ ਹੈ। ਠੀਕ ਹੈ ਜੀ। ਤਾਂ ਇੱਥੋਂ ਯਾਦ ਰੱਖਣੀ ਹੈ ਚੀਜ਼, ਬਸ ਆਹ ਚੀਜ਼ ਹੈ, ਹੋਰ ਕੁਛ ਨਹੀਂ, ਬਸ ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ। ਠੀਕ ਹੈ ਜੀ।
ਹੁਣ ਆਪਣੇ ਕੋਲੇ ਅੱਜ ਦਾ ਆਪਣਾ ਲਾਸਟ ਵਰਡ ਆ, ਠੀਕ ਹੈ ਜੀ, ਲਾਸਟ ਵਰਡ ਹੈਗਾ ਜਿਹਦਾ ਮਤਲਬ ਜਿਹੜਾ ਆਪਾਂ ਨੂੰ ਮਿਲਿਆ ਸਪੈਕਟੋ। ਸਪੈਕਟੋ ਸ਼ਬਦ ਆਪਾਂ ਨੂੰ ਕਿਸੇ ਵੀ ਮੀਨਿੰਗ ਦੇ ਵਿੱਚ ਮਿਲਦਾ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈਗਾ ਟੂ ਲੁੱਕ। ਟੂ ਲੁੱਕ ਦਾ ਮਤਲਬ ਬਹੁਤ ਬਰੀਕੀ ਨਾਲ ਕਿਸੇ ਚੀਜ਼ ਨੂੰ ਦੇਖਣਾ। ਐਗਜ਼ਾਮਿਨ, ਐਗਜ਼ਾਮਿਨ ਜਿਵੇਂ ਆਹ ਦੇਖੋ ਜੀ, ਆਹ ਤੁਸੀਂ ਪੁਰਾਣੀਆਂ ਫਿਲਮਾਂ ਦੇ ਵਿੱਚ ਆਹ ਦੇਖਿਆ ਹੋਣਾ ਚਿੱਤਰ ਜਿਹਾ, ਆਹ ਦੇਖਿਆ ਹੋਣਾ ਤੁਸੀਂ, ਉਹਨਾਂ ਨੇੜੇ ਜਿਹੇ ਕਰਕੇ ਦੇਖਦੇ ਆ, ਬੜੇ ਸੁਰਾਗ ਜਿਹੇ ਲੱਭਦੇ ਹੁੰਦੇ ਸੀ, ਪਹਿਲਾਂ ਵਾਲਿਆਂ ਕੋਲੇ ਹੁੰਦੇ ਸੀ ਇਹ, ਨੇੜੇ ਨੇੜੇ ਜ਼ੂਮ ਜ਼ੂਮ ਕਰਕੇ। ਐਗਜ਼ਾਮਾਈਨ ਹੁੰਦਾ ਜਾਂਚਣਾ ਕਿਸੇ ਚੀਜ਼ ਨੂੰ। ਟੂ ਲੁੱਕ ਦਾ ਮਤਲਬ ਤੁਸੀਂ ਕਿਸੇ ਚੀਜ਼ ਨੂੰ ਧਿਆਨ ਨਾਲ ਦੇਖਣਾ, ਐਗਜ਼ਾਮਿਨ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਜਾਂਚਣਾ। ਠੀਕ ਹੈ ਜੀ। ਹੁਣ ਜਦੋਂ ਆਪਣੇ ਪੇਪਰ ਹੁੰਦੇ, ਐਗਜ਼ਾਮ ਹੁੰਦੇ, ਆਪਣੇ ਐਗਜ਼ਾਮ ਹੁੰਦੇ ਆ, ਆਪਾਂ ਨੂੰ ਵੀ ਜਾਂਚਦੀ ਆ ਉਹ ਇੱਕ ਤਰ੍ਹਾਂ ਨਾਲ ਕਿ ਇਹਨੇ ਕਿੰਨੀ ਕੁ ਮਿਹਨਤ ਕੀਤੀ, ਕਿੰਨੀ ਕੁ ਮਿਹਨਤ ਨਹੀਂ ਕੀਤੀ ਹੈਗੀ। ਠੀਕ ਹੈ ਜੀ। ਚਲੋ ਹੁਣ ਪਹਿਲੇ 'ਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਆ ਗਿਆ ਇਹਦੇ 'ਚ ਸਪੈਕਟ, ਜਿਹੜੇ ਸ਼ਬਦ ਦੀ ਆਪਾਂ ਗੱਲ ਕਰ ਰਹੇ ਹਾਂ। ਠੀਕ ਹੈ ਜੀ। ਸਪੈਕਟ ਦਾ ਮਤਲਬ ਕੀ ਹੋਊਗਾ ਰਾਜੇ? ਸਪੈਕਟ ਦਾ ਮਤਲਬ ਕਿ ਕਿਸੇ ਚੀਜ਼ ਨੂੰ ਦੇਖਣਾ ਜਾਂ ਜਾਂਚਣਾ। ਔਸਮ, ਦੇਖਣ ਲਾਇਕ ਦ੍ਰਿਸ਼। ਜੇ ਸਪੈਕਟਾਕੂਲਰ ਮਿਲ ਗਿਆ ਕਿ ਇਹੋ ਜਿਹਾ ਦ੍ਰਿਸ਼ ਹੈ ਜਿਹੜਾ ਦੇਖਣ ਲਾਇਕ ਹੈਗਾ। ਠੀਕ ਹੈ ਜੀ। ਸਪੈਕਟ ਦਾ ਮਤਲਬ ਦੇਖਣਾ, ਇਹਦਾ ਮਤਲਬ ਦੇਖਣਾ, ਇਹਦੇ ਮਤਲਬ ਬਹੁਤ ਵਧੀਆ, ਦੇਖਣ ਲਾਇਕ। ਹੁਣ ਦੇਖੋ ਜੀ, ਆਹ ਦੇਖੋ ਜੀ, ਇਹ ਆਪਾਂ ਦੋ ਤਰ੍ਹਾਂ ਇਹਦੇ ਨਾਲ ਦੇ ਪਹਿਲਾਂ ਕਰਕੇ ਵੀ ਗਏ ਨਾ ਆਪਾਂ, ਇੰਟਰੋ, ਐਕਸਟਰੋ, ਇਹ ਕਰਕੇ ਗਏ ਆ। ਉਹ 'ਚ ਆਪਾਂ ਗਏ ਸੀ ਅੰਤਰਮੁਖੀ, ਬਾਹਰਮੁਖੀ, ਐਮ ਬੀ ਵਾਲੇ ਸ਼ਬਦ ਦੇ ਵਿੱਚ ਕਰਕੇ ਗਏ ਸੀ। ਇਹ ਤੋਂ ਬਾਅਦ ਆਪਾਂ ਨੂੰ ਆ ਗਿਆ ਸੀ ਐਂਬੀਵਰਟ। ਆਪਾਂ ਕਹਿੰਦੇ ਸੀ ਜਿਹੜਾ ਬੰਦਾ ਅੰਦਰ ਵੀ ਦੇਖ ਸਕਦਾ, ਬਾਹਰ ਵੀ ਦੇਖ ਸਕਦਾ, ਉਹ ਐਂਬੀਵਰਟ ਕਹਿੰਦੇ ਆ। ਜਿਹੜਾ ਅੰਦਰ ਦੇਖ ਸਕਦਾ ਉਹਨੂੰ ਇੰਟਰੋਵਰਟ ਕਹਿੰਦੇ ਆ, ਜਿਹੜਾ ਬਾਹਰ ਦੇਖ ਸਕਦਾ ਉਹਨੂੰ ਐਕਸਟਰੋਵਰਟ ਕਹਿੰਦੇ ਆ। ਉਹ 'ਚ ਵਰਟ ਸ਼ਬਦ ਸੀ, ਇਹ 'ਚ ਸਪੈਕਟ ਹੈਗਾ। ਇੰਟਰੋਸਪੈਕਟ ਦਾ ਮਤਲਬ ਕੀ ਹੈ? ਜਿਹੜਾ ਬੰਦਾ ਆਪਦੇ ਅੰਦਰ ਦੇਖ ਸਕਦਾ, ਅੰਤਰਜਾਮੀ ਹੈ ਜਿਹੜਾ। ਐਕਸਟਰੋਸਪੈਕਟ ਜਿਹੜਾ ਬੰਦਾ ਦੁਨੀਆ ਤੋਂ ਪਰੇ ਦੇਖ ਸਕਦਾ ਹੈਗਾ। ਠੀਕ ਹੈ ਜੀ। ਇਹ ਸ਼ਬਦ ਆਪਾਂ ਕਰਕੇ ਗਏ, ਇਹਦੇ 'ਤੇ ਤਾਂ ਆਪਾਂ ਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪਈ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਤੁਹਾਨੂੰ ਮਿਲੂਗਾ ਰੈਟਰੋ, ਰੈਟਰੋਸਪੈਕਟ। ਰੈਟਰੋ ਦਾ ਮਤਲਬ ਹੁੰਦਾ ਜੀ ਪਿੱਛੇ ਦੇਖਣਾ। ਰੈਟਰੋ ਦਾ ਮਤਲਬ ਹੁੰਦਾ ਪਿੱਛੇ। ਰੈਟਰੋ ਸ਼ਬਦ ਦਾ ਮਤਲਬ ਹੁੰਦਾ ਬੈਕ, ਬੈਕ ਦਾ ਮਤਲਬ ਹੁੰਦਾ ਪਿੱਛੇ। ਬਹੁਤ ਬੰਦੇ ਇਹੋ ਜਿਹੇ ਰਾਜੇ, ਬਹੁਤ ਗਿਆਨੀ ਵੀ ਇਹੋ ਜਿਹੇ ਪਏ ਆ, ਪੁਰਾਣੇ ਜ਼ਮਾਨੇ 'ਚ ਪਏ ਆ, ਹੁਣ ਤਾਂ ਕੋਈ ਹੈ ਨਹੀਂ ਹੁੰਦਾ ਲਗਭਗ, ਮੈਂ ਕਹਿਣਾ ਕਿ ਲੱਖਾਂ ਦੇ ਵਿੱਚ ਇੱਕ ਹੋ ਸਕਦਾ ਕੋਈ। ਠੀਕ ਹੈ ਜੀ। ਰੈਟਰੋਸਪੈਕਟ, ਰੈਟਰੋ ਮਤਲਬ ਹੁੰਦਾ ਪਿੱਛੇ। ਪਿੱਛੇ ਦੇਖਣਾ ਮਤਲਬ ਇਹ ਨਹੀਂ ਕਿ ਢੂਹੀ ਘੁਮਾ ਕੇ ਪਿੱਛੇ ਦੇਖ ਲਿਆ, ਆਪਣਾ ਪਾਸਟ ਦੇਖਣਾ, ਜਿਹੜਾ ਆਪਣਾ ਲੰਘਿਆ ਹੋਇਆ ਸਮਾਂ, ਜਿਹੜਾ ਬੰਦਾ ਉਹਨੂੰ ਦੇਖ ਸਕਦਾ। ਠੀਕ ਹੈ ਜੀ, ਉਹਨੂੰ ਕਹਿੰਦੇ ਰੈਟਰੋਸਪੈਕਟ। ਸਪੈਕਟ ਮੈਨੇ ਦੇਖਣਾ, ਜਾਂਚ ਕਰਨਾ। ਠੀਕ ਹੈ ਜੀ। ਰੈਟਰੋ ਮੈਨੇ ਪਿੱਛੇ, ਆਪਦਾ ਪਾਸਟ ਵੇਖਣਾ, ਲੰਘਿਆ ਹੋਇਆ ਸਮਾਂ ਵੇਖਣਾ। ਦੇਖੋ ਸਰਕਮ, ਸਰਕਮ ਦਾ ਤੁਹਾਨੂੰ ਪਤਾ ਹੀ ਹੈਗਾ। ਸਰਕਮ ਦਾ ਮਤਲਬ ਹੁੰਦਾ ਕਿ ਸਰਕੂਲਰ, ਜਿਹੜਾ ਆਸੇ ਪਾਸੇ, ਅਰਾਊਂਡ। ਸਰਕਮ ਦਾ ਕੀ ਮਤਲਬ ਹੁੰਦਾ? ਅਰਾਊਂਡ, ਚਾਰੇ ਪਾਸੇ। ਮੈਥ 'ਚ ਬਹੁਤ ਸ਼ਬਦ ਯੂਜ਼ ਕਰਦੇ ਹਾਂ ਸਰਕਮ ਆਪਾਂ। ਠੀਕ ਹੈ ਜੀ। ਇਹਦਾ ਮਤਲਬ ਹੈਗਾ ਗਾ ਸਾਰੇ ਪਾਸੇ ਵੇਖਣਾ। ਸਪੈਕਟ ਦਾ ਮਤਲਬ ਵੇਖਣਾ, ਸਰਕਮ ਮਤਲਬ ਸਾਰੇ ਪਾਸੇ, ਸਪੈਕਟ ਦਾ ਮਤਲਬ ਦੇਖਣਾ, ਰੈਟਰੋ ਦਾ ਮਤਲਬ ਪਿੱਛੇ ਵੇਖਣਾ। ਠੀਕ ਹੈ ਜੀ। ਸਪੈਕਟ ਮਤਲਬ ਦੇਖਣਾ, ਐਕਸਟਰੋ ਮੈਨੇ ਦੁਨੀਆ ਤੋਂ ਪਰੇ ਦੇਖਣਾ, ਸਪੈਕਟ ਮੈਨੇ ਦੇਖਣਾ, ਇੰਟਰੋ ਮੈਨੇ ਆਪਦੇ ਅੰਦਰ ਦੇਖਣਾ। ਆਹ ਦੇਖੋ, ਐਂ ਸ਼ਬਦ ਬਣਦਾ ਹੁੰਦਾ ਰਾਜੇ ਇਹ, ਐਂ ਸ਼ਬਦ ਬਣਦੇ ਹੁੰਦੇ ਆ ਇਹ। ਠੀਕ ਹੈ ਜੀ। ਸਪੈਕਟ ਮੈਨੇ ਦੇਖਣਾ, ਸਰ ਇਹਦੇ ਮੈਨੇ ਹੁੰਦਾ ਬਹੁਤ ਵਧੀਆ ਦ੍ਰਿਸ਼ ਦੇਖਣਾ।
ਠੀਕ ਹੈ ਜੀ। ਹੁਣ ਇੱਕ ਵਾਰੀ ਆਪਾਂ ਰਿਵੀਜ਼ਨ ਕਰ ਲਈਏ ਮੋਟੀ ਮੋਟੀ। ਚਲੋ ਰਿਵੀਜ਼ਨ ਆਪਾਂ ਫਿਰ ਆਪਾਂ ਪੰਜੇ ਵੀਡੀਓ ਇਕੱਠੀ ਕਰਾਂਗੇ। ਦੇਖੋ ਜੀ, ਇਹ ਕਲਾਸ ਲਈ ਤੁਹਾਨੂੰ ਦੋ ਪੀ ਡੀ ਐਫ ਬਣ ਜਾਣਗੇ, ਦੋ ਕਲਾਸਾਂ ਦਾ ਇੱਕ ਪੀ ਡੀ ਐਫ ਬਣਿਆ ਕਰੂਗਾ ਤੁਹਾਡਾ। ਠੀਕ ਹੈ ਜੀ। ਹੋ ਸਕੇ ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਚਾਰ ਪੰਜ ਕਲਾਸਾਂ ਦੀ ਪੀ ਡੀ ਐਫ ਵੀ ਇੱਕ ਵੀਡੀਓ 'ਚ ਇੱਕ ਐਂ ਕਰਦੇ ਆਪਾਂ ਫਿਰ ਆਪਾਂ ਐਂ ਕਰਦੇ ਹਾਂ, ਆਪਾਂ ਨਾ ਤੁਹਾਨੂੰ ਪੰਜ ਕਲਾਸਾਂ ਦਾ ਇੱਕ ਪੀ ਡੀ ਐਫ ਬਣਾ ਦਿਆ ਕਰਾਂਗੇ। ਠੀਕ ਹੈ, ਪੰਜ ਕਲਾਸਾਂ ਦਾ ਇੱਕ ਪੀ ਡੀ ਐਫ ਬਣਾ ਦਿਆ ਕਰਾਂਗੇ ਆਪਾਂ ਰੂਟ ਵਰਡਸ ਦਾ। ਠੀਕ ਹੈ ਜੀ, ਇਹ ਤੁਸੀਂ ਕਰੋ। ਇਹ ਕਰਨ ਦੇ ਨਾਲ ਤੁਹਾਡਾ ਕੀ ਹੋ ਜਾਊਗਾ? ਇਹ ਕਰਨ ਤੋਂ ਬਾਅਦ ਨਾ ਆਪਾਂ ਸ਼ੁਰੂ ਕਰਾਂਗੇ ਮੰਡੇ ਤੋਂ ਰਾਜੇ। ਜਿਹੜੇ ਬੱਚੇ ਵੀ ਰਾਜੇ ਪੜ੍ਹਦੇ, ਜਿਵੇਂ ਗੱਲ ਧਿਆਨ ਨਾਲ ਸੁਣੋ, ਮੰਡੇ ਤੋਂ ਆਪਾਂ ਸ਼ੁਰੂ ਕਰ ਰਹੇ ਹਾਂ ਇੰਗਲਿਸ਼ ਦੀ ਗ੍ਰਾਮਰ। ਠੀਕ ਹੈ ਜੀ, ਇੰਗਲਿਸ਼ ਦੀ ਗ੍ਰਾਮਰ। ਠੀਕ ਹੈ ਜੀ। ਵਨ ਵਰਡ ਤੁਹਾਡੇ ਮੈਂ ਕੰਪਲੀਟ ਕਰਵਾਤੇ ਭਾਈ, ਵਨ ਵਰਡ ਤੁਹਾਡੇ ਮੈਂ ਕੰਪਲੀਟ ਕਰਵਾਤੇ। ਈਡੀਅਮ ਦੀਆਂ ਤੁਹਾਡੀਆਂ ਮੈਂ ਤਿੰਨ ਵਜੇ ਚਾਰ ਕਲਾਸਾਂ ਲੱਗੀਆਂ ਹੋਈਆਂ, ਉਹਦੀਆਂ ਵੀ ਸਾਰੀਆਂ ਦਸ ਕੁ ਕਲਾਸਾਂ ਹੋਣਗੀਆਂ, ਉਹ ਵੀ ਤੁਹਾਡੀਆਂ ਮੈਂ ਅਪਲੋਡ ਕਰਵਾ ਦੂੰਗਾ। ਇਸ ਵਾਰ ਆਪਾਂ ਇੰਗਲਿਸ਼ ਦੇ ਵਿੱਚੋਂ ਰਾਜੇ, ਜੇ ਮੇਰੇ ਨਾਲ ਚੱਲੀ ਚੱਲੋਗੇ ਤਾਂ ਤੁਹਾਨੂੰ ਇੰਗਲਿਸ਼ ਦੇ ਵਿੱਚੋਂ ਨਾ ਵਾਲਾ ਮੈਂ ਘੱਟੋ ਘੱਟ ਬਾਰਾਂ ਨੰਬਰਾਂ ਦੀ ਇੰਗਲਿਸ਼ ਦੇ ਵਿੱਚੋਂ ਤੁਹਾਨੂੰ ਮੈਂ ਹਰੇਕ ਬੱਚੇ ਨੂੰ ਅੱਠ ਤੋਂ ਨੌ ਨੰਬਰ ਉਹਨਾਂ ਬੱਚਿਆਂ ਨੂੰ ਦਵਾ ਦੂੰਗਾ ਜਿਹੜੇ ਬੱਚੇ ਬਿਲਕੁਲ ਇੰਗਲਿਸ਼ ਦੇ ਵਿੱਚੋਂ ਕਮਜ਼ੋਰ ਹੈਗੇ। ਤੁਹਾਨੂੰ ਮੈਂ ਗ੍ਰਾਮਰ ਦੇ ਵਿੱਚ ਵੀ ਕੋਈ ਰੂਲ ਨਹੀਂ ਕਰਾਉਣਾ ਰਾਜੇ, ਰੂਲ ਰੂਲਾਂ ਵਾਲਾ ਕੰਮ ਛੱਡਿਆ ਹੋਇਆ ਆਪਾਂ। ਮੈਂ ਤੁਹਾਨੂੰ ਦੱਸੀ ਜਾਂਦਾ ਕਿ ਮੇਰੇ ਕੋਲੇ ਮੈਂ ਚਾਹੇ ਤੁਹਾਨੂੰ ਚੀਜ਼ ਕੋਈ ਵੀ ਲੇਟ ਸ਼ੁਰੂ ਕਰਵਾਵਾਂ, ਪਰ ਜਿਹੜੀ ਮੈਂ ਚੀਜ਼ ਕਰਵਾਊਂਗਾ ਉਹ ਇਹ ਸਮਝ ਲਓ ਕਿ ਜੇਕਰ ਕੋਈ ਬੰਦੇ ਨੇ ਪੜ੍ਹਾਈ ਛੱਡੀ ਨੂੰ ਦਸ ਸਾਲ ਵੀ ਹੋ ਗਏ ਨਾ, ਉਹ ਵੀ ਉਹ ਚੀਜ਼ ਨੂੰ ਆਰਾਮ ਨਾਲ ਕਰੂਗਾ। ਕਿਉਂਕਿ ਮੈਂ ਦੇਖੋ, ਜੇ ਤਾਂ ਮੈਂ ਤੁਹਾਨੂੰ ਪੜ੍ਹਾਉਣਾ ਹੋਵੇ ਰੂਲਾਂ ਨਾਲ, ਠੀਕ ਹੈ ਜੀ, ਫਿਰ ਤਾਂ ਤੁਹਾਨੂੰ ਫਿਰ ਤਾਂ ਤੁਸੀਂ ਮੇਰੇ ਕੋਲ ਪੜ੍ਹਨ ਦੀ ਲੋੜ ਹੀ ਨਹੀਂ, ਫਿਰ ਤਾਂ ਬਹੁਤ ਟੀਚਰ ਪੜ੍ਹਾਈ ਜਾਂਦੇ ਜੀ, ਇੱਕ ਹਜ਼ਾਰ ਦਸਵਾਂ ਰੂਲ ਲਾ ਲਓ, ਇੱਕ ਹਜ਼ਾਰ ਪੱਚੀਵਾਂ ਰੂਲ ਲਾ ਲਓ। ਮੈਂ ਇੰਗਲਿਸ਼ ਦੇ, ਮੈਂ ਤੁਹਾਨੂੰ ਮਜ਼ਾਕ ਨਹੀਂ ਕਰਦਾ, ਇੰਗਲਿਸ਼ ਦੇ ਮੈਂ ਇੰਨੇ ਟੋਪ ਟੋਪ, ਤੁਸੀਂ ਵੀ ਦੱਸ ਦਿਓ ਮੈਨੂੰ ਕਮੈਂਟ ਕਰਕੇ, ਇੰਨੇ ਮੈਂ ਟੋਪ ਟੋਪ ਦੇ ਟੀਚਰ ਦੇਖੇ ਆ, ਠੀਕ ਹੈ, ਜਿਨ੍ਹਾਂ ਨੂੰ ਇੰਨੀ ਜ਼ਿਆਦਾ ਨੌਲੇਜ ਆ, ਪਰ ਉਹਨਾਂ ਨੂੰ ਆਪਦੀ ਨੌਲੇਜ ਨਾ ਡਿਫਾਈਨ ਨਹੀਂ ਕਰਨੀ ਆਉਂਦੀ, ਡਿਸਕ੍ਰਾਈਬ ਦੱਸਣਾ ਹੀ ਨਹੀਂ ਆਉਂਦਾ ਉਹਨਾਂ ਨੂੰ ਕਿ ਅਸੀਂ ਪੜ੍ਹਾਉਣੇ ਕਿਵੇਂ ਆ। ਬੱਚਿਆਂ ਨੂੰ ਲੈਕਚਰ ਸ਼ੁਰੂ ਕਰਨਗੇ ਪਹਿਲੇ ਦਿਨ ਤੋਂ, ਪਤਾ ਕੀ ਲੈਕਚਰ ਸ਼ੁਰੂ ਕਰਨਗੇ ਬੱਚਿਆਂ ਦਾ ਪਾ ਕੇ, ਐਰਰ ਦੱਸੋ ਜੀ, ਐਰਰ ਦੱਸੋ। ਬੱਚੇ ਨੂੰ ਜਦੋਂ ਇਹੀ ਨਹੀਂ ਪਤਾ ਕਿ ਸਬਜੈਕਟ ਕੀ ਕੰਮ ਕਰਦਾ ਹੈ, ਵਰਬ ਉਹਦੇ ਨਾਲ ਕਿਉਂ ਲਾਈ ਜਾਂਦੀ ਹੈ, ਓਬਜੈਕਟ ਕੀ ਕੰਮ ਕਰਦਾ ਹੈ, ਇਹ ਚੀਜ਼ਾਂ ਨਹੀਂ ਬੱਚੇ ਨੂੰ ਕਨਫਰਮ ਹੈਗੀਆਂ ਹਜੇ ਤੱਕ ਕਿ ਵਰਬ ਕੀ ਕੰਮ ਕਰੂਗਾ, ਸਬਜੈਕਟ ਕੀ ਕੰਮ ਕਰੂਗਾ, ਓਬਜੈਕਟ ਕੀ ਕੰਮ ਕਰੂਗਾ। ਕੀ ਦੱਸੂਗਾ ਤੁਹਾਨੂੰ? ਕੀ ਉਹ ਐਰਰ ਕੱਢ ਦੂਗਾ ਬੱਚਾ ਜਿਹਨੂੰ ਹਜੇ ਤੱਕ ਪ੍ਰੈ ਪ੍ਰੀਪੋਜੀਸ਼ਨ ਦਾ ਨਹੀਂ ਪਤਾ ਕਿ ਪ੍ਰੀਪੋਜੀਸ਼ਨ ਪ੍ਰੈਪੋਜੀਸ਼ਨ ਕਹੀ ਜਾਂਦੇ ਹੁਣ ਤੱਕ ਆਪਾਂ, ਪ੍ਰੈਪੋਜੀਸ਼ਨ ਪ੍ਰੈਪੋਜੀਸ਼ਨ ਕਰਨੀ ਹੈ ਜੀ, ਪ੍ਰੀਪੋਜੀਸ਼ਨ।
ਕਿ ਕਿਸੇ ਚੀਜ਼ ਤੋਂ ਪਹਿਲਾਂ ਪੋਜੀਸ਼ਨ ਲੈਣੀ ਹੈ। ਜਦੋਂ ਤੁਹਾਨੂੰ ਇਹੀ ਚੀਜ਼ਾਂ ਨਹੀਂ ਸਮਝ ਆਈਆਂ, ਤੁਹਾਨੂੰ ਕੀ ਕਰਨਗੇ? ਪਹਿਲੀ ਗੱਲ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਐਰਰ ਕੱਢਣ ਲਾ ਦੇਣਗੇ। ਐਰਰ ਕੱਢੋ ਜੀ, ਰੂਲ ਨੰਬਰ ਦਸ ਲਾਓ ਜੀ। ਉਹ ਤੁਹਾਨੂੰ ਪਤਾ ਕੀ ਕਰਦੇ? ਉਹ ਤੁਹਾਨੂੰ ਇੱਕ ਤਰ੍ਹਾਂ ਦੀ ਸਮਾਰਟ ਦਿਖਾਉਂਦੇ ਕਿ ਅਸੀਂ ਸਾਨੂੰ ਬਹੁਤ ਜ਼ਿਆਦਾ ਪਤਾ ਗਾ, ਸਾਨੂੰ ਅੰਗਰੇਜ਼ੀ ਸਾਰੀ ਆਉਂਦੀ ਹੈ, ਠੀਕ ਹੈ। ਤੁਹਾਡੇ ਇੱਕ ਤਰ੍ਹਾਂ ਪ੍ਰਭਾਵ ਪਾ ਰਹੇ ਹੈ, ਠੀਕ ਹੈ, ਐਰਰ। ਦੂਜਾ ਕੰਮ ਕੀ ਕਰਨਗੇ? ਕਲਾਸ ਦੇ ਪਹਿਲੇ ਦਿਨ ਤੁਹਾਨੂੰ ਕਰਾਉਣ ਲੱਗ ਜਾਣਗੇ ਟੈਂਸ। ਟੈਂਸ ਦਾ ਕੀ ਕੰਮ ਹੁੰਦਾ ਪਤਾ ਤੁਹਾਨੂੰ? ਟੈਂਸ ਦਾ ਮਤਲਬ ਇਕੱਲਾ ਇਹ ਹੁੰਦਾ ਕਿ ਆਪਾਂ ਵਾਕ ਦੀ ਪਹਿਚਾਣ ਕਰਨੀ ਹੈ, ਵਾਕ ਦੀ ਆਪਾਂ ਪਹਿਚਾਣ ਕਰਨੀ ਹੈ। ਜਿਵੇਂ ਮੈਂ ਤੁਹਾਨੂੰ ਦੱਸਦਾ, ਲੈ ਮੈਂ ਕੱਲ੍ਹ ਖੇਡ ਰਿਹਾ ਸੀ, ਇਹ ਸ਼ਬਦ ਦੇ ਵਿੱਚ ਵਾਜ਼ ਵਾਰ ਆਊਗਾ। ਬਸ ਆਪਾਂ ਨੂੰ ਇਹ ਪਤਾ ਲੱਗੂਗਾ ਵਾਜ਼ ਵਾਰ ਤੋਂ ਕਿ ਜਿਹੜੀ ਇਹ ਗੱਲ ਕਰ ਰਹੇ ਪਾਸਟ ਦੀ ਗੱਲ ਕਰ ਰਹੇ ਹੈ, ਇਹ ਤੋਂ ਇਹ ਪਤਾ ਲੱਗਿਆ। ਹੁਣ ਬੱਚੇ ਨੂੰ ਇਹ ਤਾਂ ਤੁਸੀਂ ਦੱਸਤਾ ਕਿ ਹਾਂਜੀ ਇਹ ਨਾ ਜਿਹੜਾ ਟੈਂਸ ਹੈ ਜੀ, ਇਹ ਪਾਸਟ ਟੈਂਸ ਹੈ। ਬੱਚੇ ਨੂੰ ਤੁਸੀਂ ਇਹ ਗੱਲ ਦੱਸੀ ਹੈ ਕਿ ਭਾਈ ਮੈਂ ਸ਼ਬਦ ਕਿਉਂ ਵਰਤੇ ਇੱਥੇ ਆਪਾਂ, ਮੈਂ ਸ਼ਬਦ ਕਿਉਂ ਰਿਹਾ, ਰਿਹਾ ਸ਼ਬਦ ਵਰਬ ਵਰਬ ਕਿਉਂ ਵਰਤੀ ਆਪਾਂ, ਠੀਕ ਹੈ ਜੀ। ਪਲੇ ਕਰ ਰਿਹਾ ਬੱਚਾ, ਪਲੇ ਇੱਥੇ ਕਿਉਂ ਵਰਤਿਆ ਆਪਾਂ? ਸਾਰੇ ਵਾਕ ਦੇ ਵਿੱਚ ਕੰਮ ਕੌਣ ਕਰ ਰਿਹਾ, ਸਾਰੇ ਵਾਕ 'ਚ ਕੰਮ ਕਰ ਕਿਹਦੇ ਉੱਤੇ ਰਿਹਾ, ਕੰਮ ਕਰਨ 'ਚ ਹੈਲਪ ਕੌਣ ਕਰ ਰਿਹਾ, ਕੌਣ ਕਿਹਦੇ ਉੱਤੇ ਕੰਮ ਕਰਦਾ, ਇਹ ਚੀਜ਼ਾਂ ਦੱਸੀਆਂ ਕਦੇ? ਨਹੀਂ ਦੱਸੀਆਂ। ਤੁਹਾਨੂੰ ਸਿਰਫ ਟੈਂਸ ਸਮਝਾ ਕੇ ਇਹ ਤੋਂ ਬਾਅਦ ਐਰਰਾਂ ਕਲੀਅਰ ਕਰਨ ਲਾ ਦਿੰਦੇ ਆ, ਠੀਕ ਹੈ। ਬਸ ਇੰਨੇ 'ਚ ਤੁਹਾਨੂੰ ਲੱਗਦਾ ਕਿ ਭਾਈ ਇੰਗਲਿਸ਼ ਤੋਂ ਔਖਾ ਤਾਂ ਕੋਈ ਸਬਜੈਕਟ ਹੈ ਹੀ ਨਹੀਂ ਹੈਗਾ, ਤੁਸੀਂ ਇੰਗਲਿਸ਼ ਨੂੰ ਛੱਡ ਦਿੰਦੇ ਹੋ, ਆਪਾਂ ਉਹੀ ਨੁਕਸਾਨ ਕਰਾ ਦਿੰਦੇ ਹਾਂ। ਹੁਣ ਤੁਹਾਡੀ ਮੈਂ ਇੰਗਲਿਸ਼ ਚਾਹੇ ਲੇਟ ਸ਼ੁਰੂ ਕਰੀ ਹੈ, ਪਰ ਮੈਂ ਆਪਦੇ ਆਪ ਦੇ ਵਿੱਚ ਸਾਰੀਆਂ ਚੀਜ਼ਾਂ ਪ੍ਰੋਪਰ ਜਾਣ ਕੇ, ਆਪਦੇ ਨੋਟਸ ਤਿਆਰ ਕਰਕੇ, ਦਿਨ ਰਾਤ ਬੈਠ ਕੇ ਨੋਟਸ ਬਣਾ ਕੇ ਤੁਹਾਡੀ, ਠੀਕ ਹੈ ਜੀ, ਘੱਟ ਘੱਟੋ ਘੱਟ ਤੁਹਾਨੂੰ ਮੈਂ ਸਾਰੀਆਂ ਸੱਤਰ ਜਾਂ ਸੱਠ ਵੀਡੀਓ ਦੇ ਵਿੱਚ ਸਾਰੀ ਗ੍ਰਾਮਰ ਹੁਣ ਤੱਕ ਦੀ, ਭਾਵੇਂ ਤੁਸੀਂ ਰਾਜੇ ਪੀ ਪੀ ਐਸ ਸੀ ਦਾ ਪੇਪਰ ਦੇ ਲਿਓ, ਭਾਵੇਂ ਤੁਸੀਂ ਐਸ ਐਸ ਸੀ ਦਾ ਪੇਪਰ ਦੇ ਲਿਓ, ਭਾਵੇਂ ਤੁਸੀਂ ਬੈਂਕਿੰਗ ਦਾ ਪੇਪਰ ਦੇ ਲਿਓ, ਪੰਜਾਬ ਪੁਲਿਸ ਸਬ ਇੰਸਪੈਕਟਰ, ਕੋਈ ਮਰਜ਼ੀ ਪੇਪਰ ਦੇ ਲਿਓ ਰਾਜੇ, ਇਹ ਸੱਠ ਵੀਡੀਓ ਦੇ ਵਿੱਚ ਤੁਹਾਡੀ ਮੈਂ ਇੰਨੀ ਪੱਕੀ ਗ੍ਰਾਮਰ ਕਰਵਾ ਦੇਣੀ ਕਿ ਜਦੋਂ ਤੁਸੀਂ ਪੇਪਰ ਦੇ ਵਿੱਚ ਬੈਠਣ ਜਾਓਗੇ ਨਾ, ਤੁਹਾਨੂੰ ਦਸ ਸੱਠ ਵੀਡੀਓ ਪੜ੍ਹਦੇ ਪੜ੍ਹਦੇ ਹੀ ਪੜ੍ਹਦੇ ਪੜ੍ਹਦੇ ਹੀ ਤੁਹਾਨੂੰ ਇੰਨਾ ਪਤਾ ਲੱਗਣ ਲੱਗ ਜੂਗਾ, ਨਾਲ ਰਿਵੀਜ਼ਨ ਕਰਦੇ ਕਰਦੇ ਕਿ ਯਾਰ ਆਹ 'ਚ ਤੁਸੀਂ ਨਾ ਲਾਈਨ ਦੇਖ ਕੇ ਤੁਹਾਨੂੰ ਆਪਸ਼ਨ ਦੇਖਣ ਦੀ ਲੋੜ ਨਹੀਂ ਪਿਆ ਕਰਨੀ। ਤੁਸੀਂ ਲਾਈਨ ਦੇਖ ਕੇ ਤੁਹਾਡਾ ਆਪ ਹੀ ਮੱਥਾ ਠਣਕਿਆ ਕਰੂ, ਯਾਰ ਇੱਥੇ ਆਹ ਚੀਜ਼ ਆਉਣੀ ਹੈ, ਇੱਥੇ ਆਹ ਚੀਜ਼ ਕਿਵੇਂ ਆ ਗਈ, ਇੱਥੇ ਆਹ ਚੀਜ਼ ਤਾਂ ਆਉਣੀ ਨਹੀਂ ਚਾਹੀਦੀ। ਤੁਹਾਡਾ ਦਿਮਾਗ ਆਪਦੇ ਆਪ ਹੀ ਡਿਸਕਸ਼ਨ ਕਰਨ ਲੱਗ ਜੂ ਚੀਜ਼ਾਂ ਨੂੰ, ਜਦੋਂ ਤੁਹਾਨੂੰ ਮੈਂ ਬਰੀਕੀ ਦੇ ਵਿੱਚ ਹੀ ਸਮਝਾਈ ਗਿਆ। ਤਾਂ ਇਹ ਚੀਜ਼ਾਂ ਹੁੰਦੀਆਂ ਰਾਜੇ, ਇਹ ਚੀਜ਼ਾਂ ਆਪਾਂ ਨੂੰ ਕੀ ਕਰਿਆ ਜਾਂਦਾ, ਟੈਂਸ ਸਮਝਾਤੇ ਜੀ, ਐਰਰ ਕਢਾਤੀਆਂ। ਐਰਰ ਐਂ ਥੋੜ੍ਹੀ ਆ ਜਾਂਦੀਆਂ, ਐਰਰ ਦਾ ਵੀ ਫਿਰ ਕੋਈ ਪੱਕਾ ਰੂਲ ਨਹੀਂ ਹੈਗਾ। ਐਰਰ ਵੀ ਕਿਵੇਂ ਆ, ਇੱਕ ਸੌ ਅੱਸੀਵਾਂ ਰੂਲ ਲਾ ਦਿਓ ਜੀ, ਦੋ ਹਜ਼ਾਰ ਇੱਕ ਰੂਲ ਲਾਉਣਾ ਐਂ ਤਾਂ ਮੈਂ ਕਹਿਣਾ ਤੁਸੀਂ ਬੁੜੇ ਹੋ ਜਾਓਗੇ, ਰਿਟਾਇਰਮੈਂਟ ਦੇ ਨੇੜੇ ਪਹੁੰਚ ਜਾਓਗੇ, ਨੌਕਰੀ ਨਹੀਂ ਮਿਲਣੀ ਆਪਾਂ ਨੂੰ, ਠੀਕ ਹੈ। ਸਮਾਰਟ ਵਰਕ ਕਰੋ, ਜਿਹੜੇ ਉਹ ਰੂਲ ਹੈ ਉਹ ਰੱਟੇ ਇੱਕ ਤਰ੍ਹਾਂ ਦੇ ਕਿ ਫਲਾਨਾ ਰੂਲ ਯਾਦ ਕਰ ਲਓ, ਧਮਕਾ ਰੂਲ ਯਾਦ ਕਰ ਲਓ। ਮੈਂ ਜਿਹੜਾ ਕੁਛ ਕਰਵਾਊਂਗਾ ਰਾਜੇ, ਪਚਾਨਵੇਂ ਪਰਸੈਂਟ ਤੁਹਾਨੂੰ ਉਹ ਰੂਲਾਂ ਨਾਲ ਹੀ ਸਾਰਾ ਕੁਛ ਆ ਜਾਊਗਾ। ਜਿਹੜੇ ਮੈਂ ਰੂਲ ਵੈਸੇ ਨਾਰਮਲ ਦੱਸੂਗਾ ਜਿਹੜੀਆਂ ਚੀਜ਼ਾਂ, ਉਹਦੇ ਨਾਲ ਹੀ ਆ ਜਾਊਗਾ। ਰੂਲ ਨੂੰ ਮੈਂ ਕੁਛ ਨਹੀਂ ਕਰਨਾ, ਰੂਲ ਨੰਬਰ ਇੱਕ ਸੌ ਦਸ, ਇੱਕ ਸੌ ਵੀਹ, ਇੱਕ ਸੌ ਅੱਸੀ, ਦੋ ਹਜ਼ਾਰ, ਉਹ ਚੀਜ਼ਾਂ ਖੜਾ ਛੱਡਿਆ ਹੋਇਆ, ਉਹਦਾ ਫਿਰ ਫਾਇਦਾ ਕੀ ਹੈ? ਠੀਕ ਹੈ, ਫਿਰ ਤੁਸੀਂ ਮੇਰੇ ਕੋਲ ਆਉਣ ਦਾ ਕੀ ਫਾਇਦਾ ਤੁਹਾਨੂੰ? ਠੀਕ ਹੈ, ਤਾਂ ਕਰਕੇ। ਅਤੇ ਬਾਕੀ ਰਾਜੇ ਤੁਹਾਨੂੰ ਮੈਂ ਬਾਰੀ ਦੱਸਿਆ ਹੈਗਾ ਕਿ ਜੇ ਕੋਈ ਕਹਿੰਦੇ ਫੁੱਲ ਕੋਰਸ ਲੈਣਾ ਚਾਹੁੰਦਾ ਹੈਗਾ ਕਿਸੇ ਵੀ ਬੈਚ ਦਾ, ਚਾਹੇ ਉਹ ਪੰਜਾਬ ਪੁਲਿਸ ਹੈ, ਠੀਕ ਹੈ ਜੀ, ਚਾਹੇ ਪੰਜਾਬ ਪੁਲਿਸ ਹੈ, ਚਾਹੇ S S C, S S C ਦਾ ਬੈਚ ਤਾਂ ਅਲੱਗ ਤੋਂ ਚੱਲ ਰਿਹਾ ਆਪਣੇ ਕੋਲ, ਠੀਕ ਹੈ ਜੀ, ਪੰਜਾਬ ਪਟਵਾਰੀ ਕਲਰਕ, ਵੀਡੀਓ ਗਰੁੱਪ ਡੀ, ਜਾਂ ਤੁਸੀਂ ਆਲ ਪੰਜਾਬ ਦੇ ਪੇਪਰ, ਆਲ ਪੰਜਾਬ ਐਗਜ਼ਾਮ ਚੱਲ ਰਿਹਾ ਆਪਣੇ ਕੋਲ ਚੜ੍ਹਦੀ ਕਲਾ ਬੈਚ, ਇਹਨਾਂ 'ਚ ਤੁਸੀਂ ਕੋਈ ਬੈਚ ਲਓ ਤਾਂ ਵੀ ਤੁਹਾਡੀ ਤਿਆਰੀ ਸਾਰੇ ਪੇਪਰਾਂ ਦੀ ਹੋ ਜੂ ਪੰਜਾਬ ਦਾ। ਅਤੇ ਇੰਗਲਿਸ਼ ਅਤੇ ਮੈਥ ਤੁਹਾਨੂੰ ਬੜਾ ਟ੍ਰਿਕਸ ਨਾਲ ਕਰਵਾਇਆ ਜਾਂਦਾ ਹੈਗਾ। ਅਤੇ ਇਹਤੇ ਜੁਆਇਨ ਕਰ, ਇਹ 'ਚ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ, ਸਾਰੀਆਂ ਕਲਾਸਾਂ ਦੇ ਪੀ ਡੀ ਐਫ, ਸਾਰਿਆਂ ਦੇ video lecture A to Z ਸਾਰਾ ਕੁਛ ਮਿਲੂਗਾ। ਆਪਣਾ ਮੋਬਾਇਲ ਨੰਬਰ ਹੈ, ਆਹ ਆਪਣਾ ਐਪ ਹੈ ਜਿਹੜੀ ਪਲੇ ਸਟੋਰ ਤੋਂ ਡਾਊਨਲੋਡ ਕਰ ਲਿਓ, ਆਹ ਤੁਸੀਂ ਆਪਣੇ ਡਾਊਨਲੋਡ ਕਰ ਲਿਓ ਆਈਫੋਨ ਵਾਲੇ ਬੱਚੇ ਐਪ ਸਟੋਰ ਤੋਂ, ਠੀਕ ਹੈ ਰਾਜੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਦਿਆ ਕਰੋ।